ਮਹਾਰਾਜਾ ਭੁਪਿੰਦਰ ਸਿੰਘ ਨੇ ਮੰਗ ਰੱਖੀ ਕਿ ਸਾਨੂੰ, ਉਹਨਾਂ ਨੇ ਕਿਹਾ ਕਿ ਤੁਸੀਂ ਸਾਡੀ ਅਠਾਰਾਂ ਸੌ ਸਤਵੰਜਾ 'ਚ ਬੜੀ ਮਦਦ ਕੀਤੀ ਆ ਗਦਰ 'ਚ, ਤੇ ਦੱਸੋ ਤੁਹਾਨੂੰ ਕੀ ਤੋਹਫਾ ਦਈਏ?
ਹੂੰ
ਤੇ ਇਹਨਾਂ ਨੇ ਕਿਹਾ ਕਿ ਸਾਨੂੰ ਪਾਣੀ ਦੇ ਦਿਓ, ਤੇ ਸਾਨੂੰ ਪਾਣੀ ਦੀ ਬੜੀ ਲੋੜ ਆ, ਇਹ ਇਲਾਕਾ ਸੋਕੇ ਵਾਲਾ ਹੈਗਾ, ਤੇ ਤੁਸੀਂ ਆਹ ਨਹਿਰਾਂ ਕੱਢ ਰਹੇ, ਸਾਨੂੰ ਇੱਕ ਨਹਿਰ ਸਾਨੂੰ ਦਿਓ।
ਹੂੰ
ਤੇ ਨਾਲ ਉਦੋਂ ਜਿਹੜੀ ਬ੍ਰਿਟਿਸ਼ Punjab ਦੇ ਨਾਲ ਜਿਹੜੀ ਗਵਰਨਮੈਂਟ ਸੀ, ਉਹਨਾਂ ਦਾ ਐਗਰੀਮੈਂਟ ਸੀਗਾ, ਉਹਦੇ ਵਿੱਚ ਵੀ ਪਾਣੀ ਦਾ ਮੁੱਲ ਦੇਣ ਦੀ ਗੱਲ ਹੋਇਆ।
ਹੂੰ
ਅੰਗਰੇਜ਼ਾਂ ਨੇ ਜਦੋਂ ਪਾਣੀ ਦਿੱਤਾ, ਉਹ ਉਹਦੇ 'ਚ ਰਾਇਲਟੀ ਦਾ ਜਿਹੜਾ ਸੀਗਾ, ਉਹ ਰਾਇਲਟੀ ਉਹਨਾਂ ਉਹਨਾਂ ਸਟੇਟਾਂ ਤੋਂ ਲਈ ਹੈ ਜਿਹੜੀਆਂ ਨਾਨ ਸਟੇਟ। ਪਰ ਜੇ ਕੋਈ ਇੰਟਰਸਟੇਟ ਰਿਵਰ ਵਾਟਰ ਹੈਗਾ, ਉਹਨੂੰ ਸੰਵਿਧਾਨ ਦੇ ਜਿਹੜੀ ਯੂਨੀਅਨ ਲਿਸਟ ਦੀ ਮੱਦ ਨੰਬਰ ਛਪੰਜਾ 'ਚ ਰੱਖਿਆ ਗਿਆ।
ਹੂੰ
ਉਹਦੇ 'ਚ ਇਹ ਆ ਕਿ ਜੇ ਕੋਈ ਇੰਟਰਸਟੇਟ ਰਿਵਰ ਵਾਟਰ ਡਿਸਪਿਊਟ ਆਉਂਦਾ ਹੈ, ਤਾਂ ਉਹਦੇ 'ਚ ਲਿਖਿਆ ਗਿਆ ਕਿ ਉਹ ਉਹਨੂੰ ਰਿਜ਼ੋਲਵ ਕਰਨ ਲਈ ਯੂਨੀਅਨ ਗਵਰਨਮੈਂਟ ਕਾਨੂੰਨ ਬਣਾਏਗੀ,
ਹੂੰ
ਕਾਨੂੰਨ ਬਣਾਉਣ ਦੀ ਪਾਵਰ ਦਿੱਤੀ ਗਈ ਹੈ।
ਅੱਛਾ।
ਸਾਡੇ ਤੇ ਉਹ ਕਾਨੂੰਨ ਲਾਗੂ ਨਹੀਂ ਹੁੰਦਾ, ਕਿਉਂਕਿ ਸਾਡਾ ਡਿਸਪਿਊਟ ਹਰਿਆਣੇ ਤੇ ਰਾਜਸਥਾਨ ਨਾਲ ਸੀਗਾ, ਹਿਮਾਚਲ ਨਾਲ ਜਾਂ ਜੰਮੂ ਕਸ਼ਮੀਰ ਨਾਲ ਸਾਡਾ ਕੋਈ ਡਿਸਪਿਊਟ ਨਹੀਂ ਕਦੀ ਆਇਆ ਉਹਨਾਂ ਨਾਲ।
ਹੂੰ ਹੂੰ
ਹੋ ਜੇ ਹੁੰਦਾ ਤਾਂ ਫਿਰ ਉਹ ਕਾਨੂੰਨ ਲਾਗੂ ਹੁੰਦਾ।
ਪਰ ਜਿਹੜਾ ਰਾਜੀਵ ਲੌਂਗੋਵਾਲ ਅਕੋਰਡ ਦੀ ਤੁਸੀਂ ਗੱਲ ਕਰ ਰਹੇ ਹੋ, ਤੇ ਉਹਦੇ ਵਿੱਚ ਇੱਕ ਨਵੀਂ ਧਾਰਾ ਵੀ ਜੋੜ ਦਿੱਤੀ ਗਈ, ਤੇ ਹੁਣ ਉਸ ਅਕੋਰਡ ਦੀ ਹੋਰ ਕੋਈ ਧਾਰਾ ਤੇ ਲਾਗੂ ਹੋਈ ਨਹੀਂ, ਚੰਡੀਗੜ੍ਹ ਟ੍ਰਾਂਸਫਰ ਕਰਨਾ ਸੀ ਜਾਂ ਹੋਰ, ਪਰ ਐਸ ਵਾਈ ਐਲ ਵਾਲੀ ਧਾਰਾ ਅੱਜ ਵੀ ਚੱਲ ਰਹੀ ਹੈ। ਇਹਦੇ ਪਿੱਛੇ ਕੀ ਕਾਰਨ ਹੈ?
ਹਾਂ, ਉਹੀ ਤੇ ਉਹ ਸਮਝੌਤਾ ਤਾਂ ਛੱਬੀ ਜਨਵਰੀ ਉੱਨੀ ਸੌ ਚੁਰਾਸੀ ਨੂੰ ਖਤਮ ਹੋ ਗਿਆ।
ਹੂੰ ਹੂੰ
ਉਦੋਂ ਬਾਅਦ ਉਸ ਸਮਝੌਤੇ ਦੇ ਬੇਸ ਉੱਤੇ ਤੁਸੀਂ ਸੰਵਿਧਾਨ ਦੇ ਵਿੱਚ ਜਿਹੜਾ Interstate River Water Dispute Act ਦੇ ਵਿੱਚ ਧਾਰਾ ਚੌਦਾਂ ਸ਼ਾਮਲ ਕਰ ਹੀ ਨਹੀਂ ਸੀ ਸਕਦੇ।
ਹੂੰ ਹੂੰ
ਔਰ ਇਸ ਗੱਲ ਦੇ ਉੱਤੇ ਪਾਰਲੀਮੈਂਟ ਦੇ ਵਿੱਚ ਉਸ ਟਾਈਮ ਤੇ ਬਹੁਤ ਤਿੱਖੀ ਬਹਿਸ ਹੋਈ। ਮੇਰੇ ਕੋਲ ਕੋਈ ਸੌ ਪੇਜ ਦੀ ਉਹ ਡਿਬੇਟ ਪਈ ਆ ਜਿਹੜੀ, ਪਰ ਪਰ ਉਹਦੇ 'ਚ ਦੁਖਾਂਤ ਇਸ ਗੱਲ ਦਾ ਹੈ ਕਿ ਉਸ ਡਿਬੇਟ ਦੇ ਵਿੱਚ Punjab ਦਾ ਨਾ ਕੋਈ ਅਕਾਲੀ ਨਾ ਕੋਈ ਕਾਂਗਰਸੀ, ਕੋਈ ਲੀਡਰ ਬੋਲਿਆ ਹੀ ਨਹੀਂ।
ਹਾਂਜੀ। ਅੱਛਾ ਸੰਧੂ ਸਾਹਿਬ, ਹੁਣ ਗੱਲ ਇੱਥੇ ਖੜੀ ਆ ਕਿ Punjab ਹੁਣ ਇੱਕ ਇੰਟੈਗਰਲ ਪਾਰਟ ਹੈ ਹਿੰਦੁਸਤਾਨ ਦਾ। ਜਦੋਂ ਨੈਸ਼ਨਲ ਪੋਲਿਟਿਕਸ ਦੀ ਗੱਲ ਕਰਦੇ ਹਾਂ ਤੇ ਬਾਹਰ ਦੀਆਂ ਸਟੇਟਾਂ ਵਾਲੇ ਫਿਰ ਸਾਰੇ ਇਹ ਮਹਿਸੂਸ ਕਰਦੇ ਆ ਕਿ Punjab ਵਾਲੇ ਸਰਪਲਸ ਪਾਣੀ ਹੋਣ ਦੇ, ਕਿਉਂਕਿ ਸਾਨੂੰ ਇੱਕ ਚੀਜ਼ ਤੇ ਕਲੀਅਰ ਹੋਣੀ ਚਾਹੀਦੀ ਹੈ ਨਾ, ਸਾਡੇ ਕੋਲ ਪਾਣੀ ਹੈ ਕਿੰਨਾ। ਇੱਕ ਇੱਕ ਇਸ਼ੂ ਇਹ ਵੀ ਹੈ ਨਾ, ਜਿਹੜੀਆਂ ਦੂਜੀਆਂ ਸਟੇਟਾਂ ਨੇ ਉਹਨਾਂ ਨੂੰ ਇਦਾਂ ਲੱਗਦਾ ਵਾ, ਭਾਵੇਂ ਗੋਦਾਵਰੀ ਵਾਲਾ ਝਗੜਾ ਵੀ ਹੋਇਆ, ਹੋਰ ਜਗ੍ਹਾ ਵੀ ਹੋਏ ਆ, ਉਹਦੇ ਬਾਵਜੂਦ ਮਤਲਬ Punjab ਦਾ ਬਿੰਬ ਇੱਦਾਂ ਬਣਾ ਕੇ ਪੇਸ਼ ਕੀਤਾ ਜਾਂਦਾ ਹੈ ਕਿ ਇੱਕ ਤੇ ਡੈਮੋਗ੍ਰਾਫਿਕ ਫੈਕਟਰ ਇਹੋ ਜਿਹਾ ਸਾਡਾ ਕਿ ਅਸੀਂ ਇੱਥੇ ਮੈਜੋਰਟੀ 'ਚ ਸਿੱਖ ਆ ਤੇ ਉਹਨਾਂ ਨੂੰ ਟਾਰਗੇਟ ਕਰਨਾ ਉਹਨਾਂ ਵਾਸਤੇ ਬਹੁਤ ਸੌਖਾ ਆ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਤੇ ਦੂਜੀ ਗੱਲ ਇਹ ਆ ਕਿ ਜਦੋਂ ਕੇਂਦਰ ਦੇ ਹੁਕਮਰਾਨ ਇਹ ਕਹਿ ਦਿੰਦੇ ਆ ਕਿ ਅਸੀਂ ਇੰਡਸ ਟ੍ਰੀਟੀ ਨੂੰ ਰਿਵਿਊ ਕਰ ਰਹੇ ਹਾਂ, ਅਸੀਂ ਸਰਪਲਸ ਪਾਣੀ ਜਿਹੜਾ ਪਾਕਿਸਤਾਨ ਜਾ ਰਿਹਾ ਤੁਹਾਨੂੰ ਅਸੀਂ ਪਾਣੀ ਪੂਰਾ ਕਰ ਦਿਆਂਗੇ, ਬਾਰ-ਬਾਰ ਕਹਿੰਦੇ ਆ, ਹੋਇਆ ਭਾਵੇਂ ਕੁਝ ਨਹੀਂ। ਆਹ ਹੁਣ ਰੀਸੈਂਟਲੀ ਵੀ ਚੈਲੰਜ ਹੋਇਆ ਸੀ ਉਹਦੇ ਉੱਤੇ, ਮੈਂ ਇੰਡਸ ਟ੍ਰੀਟੀ ਬਾਰੇ ਕਾਫੀ ਡਿਟੇਲ ਤੇ ਤੇ ਗੱਲ ਵੀ ਕੀਤੀ ਹੈ ਤੇ ਪੜ੍ਹਿਆ ਵੀ ਹੈ ਇੱਥੇ।
ਹਾਂਜੀ।
ਤੇ ਕੀ ਇੱਦਾਂ ਪੋਸੀਬਲ ਆ ਕਿ ਇਸ ਮੌਕੇ ਦੇ ਉੱਤੇ ਅਸੀਂ ਇੰਡਸ ਟ੍ਰੀਟੀ ਨੂੰ ਰਿਵਿਊ ਕਰਕੇ ਤੇ ਉਹ ਪਾਣੀ ਰੋਕ ਸਕਦੇ ਹਾਂ ਜਿਹੜਾ ਪਾਣੀ ਪਾਕਿਸਤਾਨ ਵੱਲ ਜਾ ਰਿਹਾ ਜਾਂ ਜਿਸ ਤਰੀਕੇ ਦੇ ਸਾਡੇ ਤੇ ਇਤਰਾਜ਼ ਕਰ ਰਹੇ ਕਿ ਤੁਸੀਂ ਡੈਮ ਬਣਾ ਕੇ ਸਾਡਾ ਪਾਣੀ ਰੋਕ ਰਹੇ ਹੋ, ਤੇ ਕੀ ਕਦੀ ਇਦਾਂ ਦੀ ਨੌਬਤ ਆ ਸਕਦੀ ਆ ਕਿ ਇੰਡਸ ਟ੍ਰੀਟੀ ਰੱਦ ਹੋ ਜੇ ਤੇ ਉਹ ਪਾਣੀ ਜਿਹੜਾ ਉਹਨੂੰ ਅਸੀਂ ਡਾਇਵਰਟ ਕਰਕੇ ਆਪਣੇ ਇਸਤੇਮਾਲ ਕਰ ਸਕੀਏ, ਜਿਹੜਾ ਇਹ ਇੱਕ ਧੋਖੇ ਵਰਗੀ ਗੱਲ ਦਿਖਾਉਂਦੇ ਆ ਲੋਕਾਂ ਨੂੰ?
ਦੇਖੋ, ਜਿਹੜਾ ਰਿਪੇਰੀਅਨ ਪ੍ਰਿੰਸੀਪਲ ਇੰਟਰਨੈਸ਼ਨਲ ਹੈਗਾ, ਜੇ ਉਸ ਮੁਤਾਬਕ ਦੇਖਿਆ ਜਾਵੇ, ਜੇ ਅਸੀਂ ਕਹਿੰਦੇ ਕਿ ਪਾਣੀ ਇੱਥੋਂ ਰੋਕ ਲਾਂਗੇ ਤੇ ਸਾਡੇ ਦਰਿਆ ਕਿੱਥੋਂ ਆਉਂਦੇ ਨੇ?
ਹੂੰ
ਤੇ ਤਿੱਬਤ ਚੋਂ ਆ ਰਹੇ ਨੇ,
ਚਾਈਨਾ ਵਾਲੇ ਰੋਕ ਲੈਣਗੇ।
ਚਾਈਨਾ ਵਾਲੇ ਰੋਕ ਲੈਣਗੇ ਤੇ ਫਿਰ ਫਿਰ ਸਾਡਾ ਕੀ ਬਣੂਗਾ?
ਹਾਂਜੀ।
ਜੇ ਬ੍ਰਹਮਪੁੱਤਰ ਹੀ ਰੋਕ ਲੈਣ ਉਹ ਹੈ, ਸਾਡੇ ਸਤਲੁਜ ਨੂੰ ਰੋਕ ਲੈਣ, ਉੱਪਰੋਂ ਇਹ ਰੋਕ ਲੈਣ ਦਰਿਆ, ਤੇ ਫਿਰ ਤਾਂ ਫਿਰ ਤਾਂ ਸਾਡੇ ਕੋਲ ਬੂੰਦ ਪਾਣੀ ਨਹੀਂ ਬਚਦਾ।
ਜੇ ਐਂਡ ਕੇ 'ਚ ਵੀ ਕੋਈ ਹੂੰ ਹੂੰ ਹੂੰ
ਇਸ ਕਰਕੇ ਸਾਨੂੰ ਕੁਛ ਨਾ ਕੁਛ ਤਾਂ ਇੰਟਰਨੈਸ਼ਨਲ ਲਾਅ ਨੂੰ ਮੰਨਣਾ ਪਏਗਾ। ਜੇ ਕੋਈ ਇੰਟਰਨੈਸ਼ਨਲ ਟ੍ਰੀਟੀ ਕੀਤੀ ਗਈ ਆ ਹੈ, ਉਹਦੇ 'ਚ ਵਰਲਡ ਬੈਂਕ ਨੂੰ ਪਾਇਆ ਗਿਆ, ਉਹਦੀ ਉਹਦੀ ਇਨਵੋਲਵਮੈਂਟ ਤੋਂ ਬਗੈਰ ਅਸੀਂ ਕਿਵੇਂ ਤੋੜ ਦਿਆਂਗੇ ਸਮਝੋ ਹੈ?
ਅੱਛਾ, ਇੱਕ ਸਵਾਲ ਹੋਰ ਹੈ ਪਾਣੀਆਂ ਨਾਲ ਬੜਾ ਸਾਰੇ ਹਿੰਦੁਸਤਾਨ ਲਈ।
ਤੇ ਜੇ ਤੋੜੀ ਵੀ ਜਾਏਗੀ ਤਾਂ ਉਹਦਾ ਰਿਜ਼ਲਟ ਕੀ ਨਿਕਲੇਗਾ? ਕਿ ਕੀ ਉਹ ਉਹ ਪੀਸਫੁਲੀ ਟੁੱਟ ਜਾਏਗੀ?
ਹੂੰ ਹੂੰ
ਸਵਾਲ ਹੈ, ਅਗਲਾ ਸਵਾਲ ਹੈ ਕਿ ਕੀ ਪਾਕਿਸਤਾਨ ਫਿਰ ਇਸ ਗੱਲ ਨੂੰ ਬਰਦਾਸ਼ਤ ਕਰ ਲੇਗਾ? ਜੋ ਭੁੱਖਾ ਮਰਦਾ ਬੰਦਾ ਕੀ ਨਹੀਂ ਕਰੇਗਾ?
ਹੂੰ
ਫਿਰ ਫਿਰ ਸਾਡੇ ਲਈ ਸਾਡੇ ਸਿਰ ਤੇ ਕੀ ਅਸੀਂ ਇੱਕ ਹੋਰ ਜੰਗ ਥੋਪੀ ਜਾਏਗੀ? ਉਹ ਉਹ ਜੰਗ ਕਿਹਦੇ ਤੇ ਥੋਪੀ ਜਾਣੀ ਹੈ? ਉਹ ਉਹ ਦਿੱਲੀ ਵਾਲਿਆਂ ਤੇ ਨਹੀਂ ਥੋਪੀ ਜਾਣੀ, ਉਹ ਬਿਹਾਰ ਵਾਲਿਆਂ ਤੇ ਨਹੀਂ ਥੋਪੀ ਜਾਣੀ, ਉਹ Punjab ਤੇ ਥੋਪੀ ਜਾਣੀ ਹੈ।
ਬਿਲਕੁਲ, Punjab ਤੇ Punjab ਤੇ ਹੀ ਹੋਣੀ ਆ।
ਠੀਕ ਹੈ।
ਅੱਛਾ, ਹੁਣ ਇੱਕ ਗੱਲ ਹੋਰ ਬੜੀ ਮਹੱਤਵਪੂਰਨ ਯੋਜਨਾ ਵਾਜਪਾਈ ਵੇਲੇ ਆਈ ਸੀਗੀ ਕਿ ਜਿਹੜੇ ਪਾਣੀਆਂ ਦਾ ਸਦਾ ਲਈ ਡਿਸਪਿਊਟ ਹੀ ਆਪਾਂ ਖਤਮ ਕਰ ਦਿੰਦੇ ਹਾਂ, ਜਿੰਨੇ ਦਰਿਆ ਉਹਨਾਂ ਨੂੰ ਆਪਸ ਜੋੜ ਦਿੰਦੇ ਹਾਂ, ਹਾਲਾਂਕਿ ਬੜਾ ਬਿਗ ਪ੍ਰੋਜੈਕਟ ਕਹਿੰਦੇ ਸੀਗੇ। ਹੁਣ ਇੱਕ ਪਿੱਛੇ ਗੱਲ ਚੱਲੀ ਸੀ ਕਿ ਜਿਹੜਾ ਪਾਣੀ ਸਾਡਾ ਸਤਲੁਜ ਦਾ ਇੱਧਰੋਂ ਆ ਰਿਹਾ, ਉਹਨੂੰ ਉੱਪਰ ਆਪਾਂ ਹਿਮਾਚਲ ਤੋਂ ਹੀ ਡਾਇਵਰਟ ਕਰਕੇ ਤੇ ਅਸੀਂ ਸਿੱਧਾ ਹਰਿਆਣੇ ਨੂੰ ਜਾਂ ਉੱਧਰ ਖੜ ਸਕਦੇ ਹਾਂ, ਫਿਰ ਉੱਥੇ Punjab ਦੀ ਪੋਜੀਸ਼ਨ ਕੀ ਹੋ ਸਕਦੀ ਹੈ?
ਦੇਖੋ, ਜਿਹੜਾ ਰਿਪੇਰੀਅਨ, ਹਾਂਜੀ ਹਾਂਜੀ,
ਜੇ Punjab ਨੂੰ ਟੱਚ ਹੀ ਨਹੀਂ ਕਰਦਾ, ਹਰਿਆਣੇ ਤੋਂ ਹੀ ਉਹ ਟਨਲ ਬਣਾ ਕੇ ਜਾਂ ਕਿਸ ਤਰੀਕੇ ਕਰ ਲੈਂਦੇ ਆ, ਫਿਰ ਸਾਡਾ ਕਲੇਮ ਕਿੱਥੇ ਜਾਏਗਾ?
ਰਿਪੇਰੀਅਨ ਪ੍ਰਿੰਸੀਪਲ ਇਹੀ ਆ ਕਿ ਜਿਹੜਾ ਅਪਰ ਰਿਪੇਰੀਅਨ ਸਟੇਟ ਹੁੰਦਾ, ਇੱਕ ਲੋਅਰ ਰਿਪੇਰੀਅਨ ਸਟੇਟ ਹੁੰਦਾ, ਇੱਕ ਅਪਰ ਰਿਪੇਰੀਅਨ ਸਟੇਟ ਹੁੰਦਾ।
ਜੀ
ਅਪਰ ਰਿਪੇਰੀਅਨ ਸਟੇਟ ਜਿੱਥੋਂ ਪਾਣੀ ਆ ਰਿਹਾ, ਲੋਅਰ ਰਿਪੇਰੀਅਨ ਜਿੱਧਰ ਨੂੰ ਜਾ ਰਿਹਾ।
ਜੀ ਜੀ
ਅਪਰ ਰਿਪੇਰੀਅਨ ਸਟੇਟ ਆਪਦੀਆਂ ਲੋੜਾਂ ਮੁਤਾਬਕ ਪਾਣੀ ਵਰਤ ਸਕਦਾ, ਬਟ ਉਹ ਪਾਣੀ ਨੂੰ ਡਿਵਰਟ ਨਹੀਂ ਕਰ ਸਕਦਾ, ਉਹ ਪਾਣੀ ਨੂੰ ਵੇਚ ਨਹੀਂ ਸਕਦਾ। ਕਾਨੂੰਨ ਇਹ ਹੈ ਜਾਂ ਅਸੂਲ ਇਹ ਕਹਿੰਦੇ ਨੇ ਇੰਟਰਨੈਸ਼ਨਲ ਲੈਵਲ ਤੇ ਵੀ, ਤੇ ਸਾਡੇ ਵੀ ਕਾਨੂੰਨ ਦੇ ਵਿੱਚ ਇਹੀ ਚੱਲਿਆ ਹੈ, ਇਸੇ ਗੱਲ ਨੂੰ ਅਡਾਪਟ ਕੀਤਾ ਗਿਆ ਕਿ ਉਹ ਉਹ ਵਰਤ ਸਕਦਾ ਜਿੰਨੀਆਂ ਉਹਦੀਆਂ ਲੋੜਾਂ ਨੇ, ਤੇ ਉਹ ਇਹਨੂੰ ਡਿਵਰਟ ਨਹੀਂ ਕਰ ਸਕਦਾ, ਉਹ ਬੰਨ ਮਾਰ ਕੇ ਰੋਕ ਨਹੀਂ ਸਕਦਾ।
ਅੱਛਾ ਜੀ। ਅੱਛਾ ਸੰਧੂ ਸਾਹਿਬ, ਇੱਕ
ਜਿਹਦੇ ਕਰਕੇ ਇਹ ਜਿਹੜਾ ਹੈਗਾ ਨਾ, ਇਹ ਦਿੱਤਾ ਜਾ ਰਿਹਾ, ਇਹ ਟੋਟਲੀ ਗੈਰ ਸੰਵਿਧਾਨਕ, ਗੈਰ ਕਾਨੂੰਨੀ ਲੌਜਿਕ ਦਿੱਤਾ ਜਾ ਰਿਹਾ, ਤੇ ਇੱਦਾਂ ਕਰ ਲੈਣਗੇ। ਫਿਰ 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 ਤਾਂ ਜੇ ਇੱਥੋਂ ਰੋਕਣਗੇ, ਫਿਰ ਚਾਈਨਾ ਵਾਲੇ ਰੋਕ ਲੈਣ, ਫਿਰ ਫਿਰ ਕੀ ਫਿਰ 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 ਤੁਸੀਂ ਕੀ ਕਹੋਗੇ?
ਅੱਛਾ ਸੰਧੂ ਸਾਹਿਬ, ਇੱਕ ਹੋਰ ਗੱਲ ਕਹੀ ਜਾਂਦੀ ਆ ਕਿ ਜਿਹੜਾ ਪਾਣੀ ਸਾਡੇ ਕੋਲ ਇਸ ਵੇਲੇ ਮੌਜੂਦਾ ਅਵੇਲੇਬਲ ਵੀ ਆ, ਅਸੀਂ ਐਗਰੀਕਲਚਰ ਪਰਪਸ ਲਈ ਉਹਦਾ ਕੁਝ ਵੀਹ ਪੱਚੀ ਪਰਸੈਂਟ ਯੂਜ਼ ਕਰਦੇ ਹਾਂ, ਬਾਕੀ ਸਾਡਾ ਅਸੀਂ ਐਗਰੀਕਲਚਰ ਵਾਸਤੇ ਹਾਂ ਬਾਕੀ ਅਸੀਂ ਕਰਦੇ ਹੀ ਨਹੀਂ।
ਬਾਈ ਤੇਈ ਪਰਸੈਂਟ ਹੀ। ਹਾਂਜੀ,
ਤੇ ਇੱਕ ਪਾਸੇ ਅਸੀਂ ਕਹਿੰਦੇ ਕਿ ਸਾਡੇ ਕੋਲ ਪਾਣੀ ਦੀ ਸ਼ਾਰਟੇਜ ਆ, ਇੱਕ ਪਾਸੇ ਜਿਹੜਾ ਅਵੇਲੇਬਲ ਆ ਉਹਨੂੰ ਯੂਜ਼ ਨਹੀਂ ਕਰਦੇ, ਤੇ ਮੌਜੂਦਾ ਗਵਰਨਮੈਂਟ ਕਹਿ ਰਹੀ ਹੈ ਕਿ ਅਸੀਂ ਟੇਲ ਤੱਕ ਪਹੁੰਚਾ ਰਹੇ ਹਾਂ, ਹਾਲਾਂਕਿ ਪ੍ਰੈਕਟੀਕਲੀ ਉਹ ਚੀਜ਼ ਨਜ਼ਰ ਨਹੀਂ ਆ ਰਹੀ।
ਦੇਖੋ, ਜਿੰਨਾ ਸਾਡੇ ਕੋਲ ਅਵੇਲੇਬਲ ਹੈ ਉਹ ਸਾਰਾ ਵਰਤਿਆ ਜਾ ਰਿਹਾ। ਸਾਡੇ ਕੋਲ ਅਵੇਲੇਬਲ ਹੀ ਬਾਈ ਤੇਈ ਪਰਸੈਂਟ, ਬਾਕੀ ਦੇਤਾ ਉਹਨਾਂ ਨੂੰ।
ਪਰ ਕੋਈ ਡਾਟਾ ਤੇ ਆ ਰਿਹਾ ਕਿ ਪੈਂਹਠ ਪਰਸੈਂਟ ਜਿਹੜਾ ਹੈਗਾ ਉਹ ਚੋਂ ਵੀਹ ਪਰਸੈਂਟ ਹੀ ਵਰਤ ਰਹੇ ਹਾਂ,
ਨਹੀਂ ਨਹੀਂ, ਜਿੰਨਾ ਸਾਡੇ ਸਾਡੇ ਕੋਲ ਅਵੇਲੇਬਲ ਹੈ, ਅਵੇਲੇਬਲ ਹੀ ਹੈ।
ਮਤਲਬ ਸਾਡੇ ਕੋਲ ਅਵੇਲੇਬਲ ਹੀ ਬਾਈ ਪਰਸੈਂਟ ਹੈ ਤੇ ਬਾਈ ਪਰਸੈਂਟ ਹੀ ਵਰਤ।
ਤੁਸੀਂ ਟੋਟਲ ਪਾਣੀ 'ਚ ਦੇਖੋ, ਜੇ ਉਹਦੇ 'ਚ ਵੰਡ ਕੇ ਜਿਹੜੀ ਕੀਤੀ ਗਈ ਆ, ਉਹਦੇ 'ਚ ਸਾਡੇ ਕੋਲ ਬਚਦਾ ਹੀ ਇੰਨਾ, ਬਾਕੀ ਅਠੱਤਰ ਪਰਸੈਂਟ ਦੇ ਕਰੀਬ ਤਾਂ ਪਾਣੀ ਜਿਹੜਾ ਦੂਜੇ ਦੋ ਸਟੇਟਾਂ ਨੂੰ ਦੇਤਾ, ਇਹਨਾਂ ਨੂੰ ਰਾਜਸਥਾਨ ਨੂੰ ਦੇਤਾ, ਹਰਿਆਣੇ ਨੂੰ ਦੇਤਾ, ਦਿੱਲੀ ਨੂੰ ਦੇਤਾ, ਥੋੜ੍ਹਾ ਬਹੁਤਾ ਜਾਂ ਜੰਮੂ ਕਸ਼ਮੀਰ ਦਾ
ਹੂੰ ਹੂੰ ਚਲੋ ਤੁਹਾਡੀ ਇਹ ਤੇ ਸਟੱਡੀ, ਤੁਹਾਡੀ ਨਜ਼ਰ 'ਚ ਇਹਦਾ ਕੋਈ ਸੋਲੂਸ਼ਨ ਨੇੜੇ ਭਵਿੱਖ 'ਚ ਹੋ ਸਕਦਾ ਜਾਂ ਇਹਦਾ ਕੋਈ ਹੱਲ ਹੈ ਹੀ ਨਹੀਂ?
ਸੋਲੂਸ਼ਨ ਹੈਗਾ।
ਹੂੰ
ਮੈਨੂੰ ਲੱਗਦਾ ਕਿ ਇੱਕ ਕਹਾਵਤ ਹੁੰਦੀ ਸੀ, ਸਾਰਾ ਜਾਂਦਾ ਦੇਖ ਕੇ ਅੱਧਾ ਦੀਏ ਛੱਡ।
ਹੂੰ ਹੂੰ
ਤੇ ਜਦੋਂ ਪੈਪਸੂ ਦੀ ਜਗੀਰਦਾਰਾਂ ਨਾਲ ਮੁਜ਼ਾਹਰਿਆਂ ਦਾ ਝਗੜਾ ਚੱਲਦਾ ਸੀ ਨਾ, ਤੇ ਜਗੀਰਦਾਰ ਇਹ ਨਾਅਰਾ ਦਿੰਦੇ ਹੁੰਦੇ ਸੀ ਪਰਜਾ ਮੰਡਲ ਲਹਿਰ ਵੇਲੇ, ਤੇ ਸਾਰਾ ਜਾਂਦਾ ਦੇਖ ਕੇ ਅੱਧਾ ਦੀਏ ਛੱਡ।
ਹੂੰ ਪਰਜਾ ਮੰਡਲ ਲਹਿਰ। ਹਾਂਜੀ,
ਤੇ ਮੈਨੂੰ ਲੱਗਦਾ ਸਾਨੂੰ ਵੀ ਹੁਣ ਕੋਈ ਇਹੋ ਜਿਹੀ ਸਟ੍ਰੈਟਜੀ ਅਡਾਪਟ ਕਰਨੀ ਪਏਗੀ।
ਹਾਂ
ਇੱਕ ਪੋਲੀਟੀਕਲ ਮੈਨੂੰ ਪਿਛਲੇ ਸਮੇਂ ਤੋਂ ਮੈਂ ਸੋਚ ਸੋਚਦਾ ਕਿ ਨਵੀਂ ਥੋੜ੍ਹੀ ਜਿਹੀ ਰਿਪੇਰੀਅਨ ਪ੍ਰਿੰਸੀਪਲ ਤੋਂ ਥੋੜ੍ਹਾ ਜਿਹਾ ਹਟ ਕੇ ਵੀ ਸਕਸੈਸਰ ਸਟੇਟ ਵਾਲੀ ਗੱਲ ਨੂੰ ਜੇ ਲੈ ਲਿਆ ਜਾਵੇ ਤਾਂ ਉਹ ਹੈਗਾ ਕਿ ਅਸੀਂ ਜੇ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ, ਹਰਿਆਣਾ ਇਕੱਠਾ ਰਹਿੰਦਾ ਤੇ ਫਿਰ ਵੀ ਤਾਂ ਪਾਣੀ ਦੇਣਾ ਸੀ, ਅਸੀਂ ਇਹਨੂੰ ਮੰਨ ਲਈਏ ਤੇ ਠੀਕ ਹੈ ਯਾਰ, ਇਕੱਠੇ ਹੀ ਸੀਗੇ ਨਾ, ਤੇ ਪਾਣੀ ਉਦੋਂ ਜੇ ਦਿੱਤਾ ਜਿਹੜਾ ਦਿੱਤਾ ਗਿਆ ਸੀਗਾ, ਉਹ ਨਹਿਰਾਂ ਬੱਦੀਆਂ ਥੋੜ੍ਹਾ ਜਾ ਸਕਦੀਆਂ ਨੇ।
ਜੀ। ਹੂੰ
ਭਾਖੜਾ ਨਹਿਰ ਤਾਂ ਪਹਿਲਾਂ ਨਿਕਲ ਗਈ ਸੀਗੀ, ਠੀਕ ਹੈ, ਪਾਣੀ ਤਾਂ ਜਾ ਰਿਹਾ ਸੀਗਾ, ਤੇ ਥੋੜ੍ਹਾ ਬਹੁਤੇ ਪਾਣੀ ਦਾ ਝਗੜਾ ਹੈ ਨਾ, ਬਾਕੀ ਤਾਂ ਪਾਣੀ ਆਲਰੇਡੀ ਜਾ ਰਿਹਾ ਨਹਿਰਾਂ 'ਚ।
ਹਾਂਜੀ
ਵੀ ਸਾਡਾ ਹਰਿਆਣੇ ਨਾਲ ਤਾਂ ਉਦੋਂ ਉਸ ਉੱਤੇ ਝਗੜਾ ਹੋਣਾ ਹੀ ਨਹੀਂ ਸੀ ਜੇ ਨਾ ਵੰਡ ਹੁੰਦੀ ਤਾਂ। ਤੇ ਅਸੀਂ ਮੰਨ ਲਈ, ਇਹ ਮੰਨ ਲਈਏ ਕਿ ਵੰਡ ਨਹੀਂ ਹੋਈ ਸਾਡੀ, ਸਾਡੇ ਇਕੱਠੇ ਹੀ ਆ। ਤੇ ਉਸ ਰੂਪ ਦੇ ਵਿੱਚ ਜਿਹੜੀ ਵੰਡ ਹੋਈ ਉਹਦੇ ਮੁਤਾਬਕ ਅਸੀਂ ਉਹਨੂੰ ਸਕਸੈਸਰ ਸਟੇਟ ਦੇ ਪ੍ਰਿੰਸੀਪਲ ਨੂੰ ਮੰਨ ਕੇ ਯਮੁਨਾ ਸਮੇਤ ਸਾਰਾ ਪਾਣੀ ਇਕੱਠਾ ਕੈਲਕੂਲੇਟ ਕਰ ਲਈਏ, ਠੀਕ ਹੈ, ਉਹ ਦੋਨਾਂ ਸਟੇਟਾਂ 'ਚ ਹੋਵੇ, ਰਾਜਸਥਾਨ ਨੂੰ ਐਕਸਕਲੂਡ ਕੀਤਾ ਜਾਵੇ, ਉਹ ਪਾਣੀ ਉਹਨੂੰ ਜ਼ੀਰੋ ਪਾਣੀ 'ਤੇ ਕੈਲਕੂਲੇਟ ਕਰ, ਉਹਨੂੰ ਜ਼ੀਰੋ।
ਹੂੰ ਹੂੰ ਨਹੀਂ, ਜੇ ਆਪਾਂ ਇਸ ਸਟੇਜ ਤੇ ਮੰਨ ਲਓ, ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਇੰਡਸਟਰੀ ਸਮਝੌਤਾ ਦੇ ਮੁਤਾਬਕ ਅਸੀਂ ਉਹਨੂੰ ਤੋੜ ਨਹੀਂ ਸਕਦੇ, ਜਿਹੜੇ ਸਮਝੌਤੇ ਗੈਰ ਸੰਵਿਧਾਨਕ ਵੀ ਹੋਣ, ਜਿਹੜਾ ਰਾਜਸਥਾਨ ਨੂੰ ਪਾਣੀ ਜਾ ਰਿਹਾ, ਕੀ ਅਸੀਂ ਇਸ ਕਪੈਸਿਟੀ 'ਚ ਹੈਗੇ ਕਿ ਉਹਨੂੰ ਬਿਲਕੁਲ ਬੰਦ ਕਰ ਸਕਦੇ ਹਾਂ?
ਇੱਕ ਮਿੰਟ ਇੱਕ ਮਿੰਟ, ਉਹ ਉਹ ਹਾਂ ਉਹ ਹਾਂ ਉਹ ਉਹ
ਆਪਾਂ ਡਿਮਾਂਡ ਕਰ ਸਕਦੇ ਹਾਂ, ਡਿਮਾਂਡ ਕਰ ਸਕਦੇ ਵੀ ਸਾਨੂੰ ਇਹਦਾ ਪੈਸਾ ਮਿਲੇ, ਰਾਇਲਟੀ ਮਿਲੇ, ਪਰ ਅਸੀਂ ਉਹਨੂੰ ਬੰਦ ਕਰਾਂਗੇ ਤਾਂ ਫਿਰ ਇੱਕ ਅਨਰੈਸਟ ਪੈਦਾ ਹੋਊਗੀ।
ਕਿਉਂਕਿ ਉਹਦੇ 'ਚ ਉਹਦੇ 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 'ਚ ਜਿਹੜਾ ਉੱਨੀ ਸੌ ਬਵੰਜਾ ਦੇ ਵਿੱਚ ਸੀ ਔਰ ਸੀਗਾ ਕਿ ਜਦੋਂ ਗੁਲਜ਼ਾਰੀ ਲਾਲ ਨੰਦਾ ਨਾਲ ਐਗਰੀਮੈਂਟ ਹੋਇਆ, ਉਹ ਉਦੋਂ ਉਹਦੇ ਵਿੱਚ ਇੱਕ ਕਲਾਜ਼ ਸੀਗੀ ਕਿ ਪਾਣੀ ਦਾ ਮੁੱਲ ਬਾਅਦ ਦੇ ਵਿੱਚ ਤੈਅ ਕੀਤਾ ਜਾਏਗਾ, ਅੱਜ ਤੱਕ ਨਹੀਂ ਤੈਅ ਕੀਤਾ, ਠੀਕ ਹੈ।
ਹਾਂਜੀ, ਅੱਛਾ ਜੀ। ਹੂੰ ਹੂੰ
ਔਰ ਉਦੋਂ ਪਹਿਲਾਂ ਰਾਜਸਥਾਨ ਪੇ ਕਰ ਰਿਹਾ ਸੀਗਾ ਗੰਗ ਕਨਾਲ ਦਾ ਪੈਸਾ। ਉੱਨੀ ਸੌ ਅੜਤਾਲੀ 'ਚੋਂ ਜਦੋਂ ਸਟੇਟ ਟੁੱਟੀ ਉਦੋਂ ਬਾਅਦ ਉਹ ਬੰਦ ਕਰਤਾ। ਤੁਸੀਂ ਉੱਨੀ ਸੌ ਅੜਤਾਲੀ ਤੋਂ ਅੱਜ ਤੱਕ ਜੋ ਬੰਦ ਕੀਤਾ ਉਹ ਉਹ ਕਿਸ ਕਿਸ ਐਗਰੀਮੈਂਟ ਦੇ ਤਹਿਤ ਕਿਸ ਤਰੀਕੇ ਨਾਲ ਬੰਦ ਕੀਤਾ ਪੈਸਾ? ਤੁਸੀਂ ਗੰਗ ਕਨਾਲ ਕਿਉਂ ਨਹੀਂ ਬੰਦ ਕਰਦੇ? ਪਹਿਲਾਂ ਤਾਂ ਉਹ ਉਹ ਬੰਦ ਹੋਵੇ।
ਹੂੰ
ਉਹ ਤਾਂ ਕਿਸੇ ਕਿਸੇ ਸਮਝੌਤੇ 'ਚ ਲਿਖੀ ਲਿਖਤੀ ਤੋਂ ਅੱਜ ਤੱਕ ਕਿਸੇ ਸਮਝੌਤੇ 'ਚ ਲਿਖਤੀ ਗੱਲ ਆਈ ਨਹੀਂ ਕਿ ਗੰਗ ਕਨਾਲ ਦਾ ਪਾਣੀ ਜਾਏਗਾ।
ਅੱਛਾ, ਉਹਦੇ 'ਚ
ਠੀਕ ਹੈ, ਜੋ ਗੰਗ ਕਨਾਲ ਬੰਦ ਕਰੋਗੇ ਮਸਲਾ ਉੱਠੇਗਾ, ਫਿਰ ਆ ਆ ਪਾਣੀ ਕਿੱਥੋਂ ਕਿੱਥੋਂ ਕਿਉਂ ਦੇ ਰਹੇ ਹੋ?
ਅੱਛਾ, ਇੱਕ ਹਾਂ
ਠੀਕ ਹੈ, ਇਹਦੇ ਵਿੱਚ ਵੀ ਮਦਦ ਸੀਗੀ ਕਿ ਜੋ ਗੰਗ ਕਨਾਲ ਦੇ ਵਿੱਚ ਰੇਟ ਸੀਗਾ ਪਹਿਲਾਂ ਤੁਸੀਂ ਉਹ ਬਕਾਇਆ ਮੰਗੋ, ਜਾਂ ਤੁਹਾਡਾ ਬਣਦਾ ਸੀਗਾ ਤੁਸੀਂ ਐਗਰੀਮੈਂਟ ਸੀਗਾ, ਜੇ ਨਹੀਂ ਤਾਂ ਜਦੋਂ ਸਟੇਟ ਖਤਮ ਹੋ ਗਈ, ਨਵੀਂ ਸਟੇਟ ਨੇ ਸਾਡੇ ਨਾਲ ਕੋਈ ਐਗਰੀਮੈਂਟ ਕੀਤਾ ਹੀ ਨਹੀਂ। ਜੋ ਪੈਪਸੂ ਨੇ ਪੈਪਸੂ ਨਵੀਂ ਬਣ ਗਈ, ਪੈਪਸੂ ਨੇ ਐਗਰੀਮੈਂਟ ਕਰ ਲਿਆ, ਪਰ ਰਾਜਸਥਾਨ ਨਵਾਂ ਬਣਿਆ ਬੀਕਾਨੇਰ ਸਟੇਟ ਸਟੇਟ ਤੋੜ ਕੇ, ਰਾਜਸਥਾਨ ਨੇ ਐਗਰੀਮੈਂਟ ਰਿਨਿਊ ਨਹੀਂ ਕੀਤਾ।
ਹੂੰ
ਜਦੋਂ ਐਗਰੀਮੈਂਟ ਰਿਨਿਊ ਰਿਨਿਊ ਨਹੀਂ ਕੀਤਾ ਤੇ ਐਗਰੀਮੈਂਟ ਤਾਂ ਉੱਨੀ ਸੌ ਅਠਤਾਲੀ 'ਚ ਖਤਮ ਹੋ ਗਿਆ। ਜੋ ਸਟੇਟਾਂ ਟੁੱਟ ਗਈਆਂ, ਉਹ ਪੁਰਾਣੀਆਂ ਪ੍ਰਿੰਸਲੀ ਸਟੇਟਾਂ ਖਤਮ ਕਰਕੇ ਨਵੀਂ ਰਾਜਸਥਾਨ ਰਾਜ ਬਣ ਗਿਆ, ਸਟੇਟ ਬਣ ਗਿਆ।
ਜੀ
ਤੇ ਰਾਜਸਥਾਨ ਸਟੇਟ ਨੇ ਕੀਤਾ ਨਹੀਂ, ਪੈਪਸੂ ਨੇ ਐਗਰੀਮੈਂਟ ਕਰ ਲਿਆ। ਪੈਪਸੂ ਨੂੰ ਪਾਣੀ ਜਾਂਦਾ, ਉਹ ਮੁੱਲ ਪੇ ਕਰਦਾ ਰਿਹਾ। ਰਾਜਸਥਾਨ ਦਾ ਪਾਣੀ ਉਸ ਟਾਈਮ ਬੰਦ ਕਰਨਾ ਪੈਂਦਾ ਸੀ, ਜੇ ਨਹੀਂ ਵੀ ਕੀਤਾ ਤੇ ਉਹਦੀ ਰਾਇਲਟੀ ਮੰਗਣੀ ਚਾਹੀਦੀ ਸਾਨੂੰ ਵੀ ਇਹ ਤਾਂ ਜਾਂ ਸਮਝੌਤਾ ਕਰੋ ਜਾਂ ਅਸੀਂ ਬੰਦ ਕਰਨਾ, ਕਿਸੇ ਸਮਝੌਤੇ ਦਾ ਜਾ ਹੀ ਨਹੀਂ ਗਿਆ, ਉਹਦਾ ਤਾਂ ਕਿਸੇ ਸਮਝੌਤੇ 'ਚ ਜ਼ਿਕਰ ਹੀ ਨਹੀਂ ਗਾ।
ਹੂੰ ਸੰਧੂ ਸਾਹਿਬ, ਇਹਦੇ ਬਾਰੇ ਇੱਕ ਹੋਰ ਗੱਲ ਕਹੀ ਜਾਂਦੀ ਹੈ ਕਿ
ਠੀਕ ਆ, ਤੇ ਦੂਜੀ ਗੱਲ ਜਿਹੜੀ ਆ ਜਾਂਦੀ ਵੀ ਰਾਜਸਥਾਨ, ਰਾਜਸਥਾਨ ਦਾ ਜ਼ਿਕਰ ਇੰਡਸ ਵਾਟਰ ਟ੍ਰੀਟੀ ਦੇ ਵਿੱਚ ਨਹੀਂ ਹੈਗਾ ਕਿਤੇ, ਤੁਸੀਂ ਧਿਆਨ ਨਾਲ ਪੜ੍ਹੋ, ਰਾਜਸਥਾਨ ਦਾ ਜ਼ਿਕਰ ਨਹੀਂ ਹੈਗਾ।
ਹਾਂ ਹੂੰ ਹੂੰ
ਉਹ ਤਾਂ ਇਹਨਾਂ ਨੇ ਆਪਦੇ ਕਾਗਜ਼ਾਂ ਵਿੱਚ ਸ਼ੋਅ ਕੀਤਾ ਕਿ ਅਸੀਂ ਪਾਣੀ ਇੱਥੇ ਐਂ ਵਰਤਣਾ, ਸਾਡੀ ਲੋੜ ਸੀਗੀ ਤੇ ਸਾਡੇ ਕੋਲ ਅਨਇਰੀਗੇਟਡ ਇਰੀਗੇਟ, ਜਦ ਕਿ ਉਹ ਕਲੇਮ ਬਣਾਉਣ ਦਾ ਸਾਜ਼ਿਸ਼ ਸੀਗਾ।
ਉਹ ਕਲੇਮ ਬਣਾਇਆ ਸੀਗਾ, ਕਲੇਮ ਬਣਾਇਆ ਸੀਗਾ ਨਾ।
ਉਸ ਟਾਈਮ ਤੇ Punjab ਜਿਹੜਾ ਹਰਿਆਣਾ ਸਾਂਝਾ ਸੀਗਾ, ਉਸ ਦੇ ਵਿੱਚ ਲਗਭਗ ਸੱਠ ਪਰਸੈਂਟ ਏਰੀਆ ਜਿਹੜਾ ਰੇਨ ਫੈਡ ਸੀਗਾ। ਉਸ ਏਰੀਆ ਨੂੰ ਜੇ ਤੁਸੀਂ ਸ਼ੋਅ ਕਰਦੇ ਉਹ ਉਹ ਉੱਥੇ ਇੱਥੇ ਏਰੀਆ 'ਚ ਹੁੰਦਾ, ਰਾਜਸਥਾਨ ਹੁੰਦਾ।
ਜੀ।
ਠੀਕ ਆ, ਉਹ ਉਹ ਪੋਜੀਸ਼ਨ ਫਿਰ ਫਿਰ ਸਾਡਾ ਮਸਲਾ ਹੋਰ ਬਣਨਾ ਸੀਗਾ।
ਅੱਛਾ, ਆਪਾਂ ਥੋੜਾ ਸਬਰ
ਜੋ ਤੁਸੀਂ ਰਾਜਸਥਾਨ ਨੂੰ ਦਿੱਤਾ ਤੇ ਰਾਜਸਥਾਨ ਦਾ ਜਿਹੜਾ ਹੈਗਾ, ਹੁਣ ਮੈਂ ਜਿਹੜੀ ਗੱਲ ਕਰ ਰਿਹਾ ਸੀ ਵੀ ਨਵਾਂ ਪ੍ਰਿੰਸੀਪਲ ਜਿਹੜੀ ਗੱਲ ਕਰ ਰਿਹਾ ਸੀ ਵੀ ਜੇ ਹੁਣ ਅਸੀਂ ਸਕਸੈਸਰ ਸਟੇਟ 'ਤੇ ਗੱਲ ਕਰੀਏ, ਉਹਦੇ ਵਿੱਚ ਕੀ ਆ, ਇਹ ਇੱਕ ਪੋਲੀਟੀਕਲ ਮੁੱਦਾ। ਰਾਜਸਥਾਨ ਦੇ ਵਿੱਚ ਪੱਚੀ ਸੀਟਾਂ ਨੇ ਪਾਰਲੀਮੈਂਟ ਦੀਆਂ, ਸਾਡੇ ਕੋਲ ਤੇਰਾਂ ਨੇ, ਦਸ ਹਰਿਆਣੇ ਦੀਆਂ ਨੇ, ਪੱਚੀ ਤੇ ਦਸ ਪੈਂਤੀ, ਸੱਤ ਦਿੱਲੀ ਦੀਆਂ ਨੇ, ਬਿਆਲੀ, ਇੱਕ ਪਾਸੇ ਬਿਆਲੀ ਇੱਕ ਪਾਸੇ ਤੇਰਾਂ, ਛੱਬੀ ਰਹਿ ਜਾਂਦੇ।
ਜੀ ਪੈਂਤੀ ਹੂੰ ਹੂੰ ਜੀ
ਅਸੀਂ ਕੀ ਤੇਰਾਂ ਬਿਆਲੀ ਨਾਲ ਲੜ ਸਕਦੇ ਨੇ?
ਹੂੰ
ਇਹ ਅਨਈਵਨ ਸਾਡੀ ਫਾਈਟ ਹੈਗੀ ਹੈ। ਜੇ ਉਸ ਪੱਖ ਤੋਂ ਫਿਜ਼ੀਕਲੀ ਫਾਈਟ ਤੋਂ ਵੀ ਦੇਖਿਆ ਜਾਵੇ, ਪਹਿਲਾਂ ਤਾਂ ਸਾਨੂੰ ਫਾਈਟ ਲਈ ਈਵਨ ਹੋਣਾ ਪਏਗਾ ਤੇ ਪੱਚੀ ਤੇ ਦਸ ਜੇ ਅਸੀਂ ਤੇਰਾਂ ਤੇ ਦਸ ਤੇਈ ਕਰ ਲਈਏ, ਉਹ ਪੱਚੀ ਨੇ, ਲਗਭਗ ਅਸੀਂ ਬਰਾਬਰ ਹੋ ਜਾਂਦੇ ਹਾਂ, ਕੁਸ਼ਤੀ ਕਰਨ ਦੇ ਜੋਗੇ ਹੋ ਜਾਂਦੇ ਹਾਂ।
ਹੂੰ
ਦਿੱਲੀ ਨੂੰ ਪਾਸੇ ਰੱਖ ਲਈਏ,
ਮਤਲਬ ਆਪਾਂ ਹਰਿਆਣੇ ਦਾ ਕਲੇਮ ਮੰਨ ਲਈਏ ਤੇ ਨਾਲ ਇਹ ਡਿਮਾਂਡ ਕਰੀਏ ਕਿ ਜਮਨਾ ਤੇ
ਹਰਿਆਣੇ ਦਾ ਕਲੇਮ ਮੰਨ ਲਈ, ਤੇ ਜਦੋਂ ਉਹਦੇ 'ਚ ਕਲੇਮ ਇਹ ਹੋਵੇ ਦੋਨੇ ਸਟੇਟ ਰਲ ਕੇ ਲੜਨ, ਰਲ ਕੇ ਡਿਮਾਂਡ ਕਰਨ, ਹਰਿਆਣੇ ਨੂੰ ਕਹੋ ਵੀ ਅਸੀਂ ਠੀਕ ਹੈ ਤੁਹਾਡਾ ਕਲੇਮ ਮੰਨਦੇ ਹਾਂ, ਆਹ ਪਾਣੀ ਸਾਂਝਾ ਵੰਡ ਲੈਂਦੇ ਹਾਂ, ਕਲੇਮ ਜਿਹੜਾ ਜੋ ਪੰਜਾਂ ਤੋਂ ਪਾਣੀ ਦਿੱਤਾ ਗਿਆ ਰਾਜਸਥਾਨ ਨੂੰ ਉਹਦੀ ਰਾਇਲਟੀ ਲਈ ਜਾਵੇ, ਉਸ ਰਾਇਲਟੀ ਦੇ ਵਿੱਚੋਂ ਵੀ ਤੁਹਾਨੂੰ ਚਾਲੀ ਪਰਸੈਂਟ ਤੁਹਾਨੂੰ ਮਿਲੇਗਾ, ਸੱਠ ਅਸੀਂ ਲਵਾਂਗੇ,
ਹੂੰ ਹੂੰ ਧਿਰ ਬਣਾਈ ਜਾਵੇ, ਤੁਹਾਡੇ ਕੋਲ
ਧਿਰ ਬਣਾਈ ਜਾਵੇ। ਜੇ ਮੰਨ ਲਓ ਅਸੀਂ ਕਹਿੰਦੇ ਹਾਂ ਕਿ ਪੰਜ ਸੌ ਕਰੋੜ, ਚਾਰ ਸੌ ਕਰੋੜ ਜਾਂ ਦੋ ਹਜ਼ਾਰ ਦੋ ਲੱਖ ਕਰੋੜ ਦੀ ਗੱਲ ਕਰਦੇ ਹਾਂ ਅਸੀਂ, ਜਾਂ ਚਾਰ ਲੱਖ ਕਰੋੜ ਦੀ ਗੱਲ ਕਰਦੇ ਹਾਂ ਕਿ ਸਾਡਾ ਇੰਨਾ ਇੰਨਾ ਬਣਦਾ, ਦਸ ਲੱਖ ਕਰੋੜ ਬਣਦਾ, ਜਿੰਨਾ ਵੀ ਬਣਦਾ ਕੰਪਨਸੇਸ਼ਨ ਕੈਲਕੂਲੇਟ ਹੁੰਦਾ, ਠੀਕ ਹੈ ਨਾ। ਤੇ ਉਸ ਕੰਪਨਸੇਸ਼ਨ ਦੇ ਵਿੱਚੋਂ ਜੇ ਉਹਨਾਂ ਨੂੰ ਵੀ ਹਿੱਸਾ ਚਲਾ ਜਾਵੇ, ਉਹਦੇ ਨਾਲ ਕੀ ਆ ਕਿ ਅੱਜ ਦੋਵੇਂ ਦੋਵੇਂ ਸਟੇਟ ਕਰਜ਼ੇ ਥੱਲੇ ਦੱਬੇ ਹੋਏ ਨੇ, ਤੇ ਉਹ ਦੋਨਾਂ ਸਟੇਟਾਂ ਦਾ ਕਰਜ਼ਾ ਜਿਹੜਾ ਹੈ ਉਹ ਇੱਕ ਤਰ੍ਹਾਂ ਦਾ ਕਰਜ਼ੇ ਤੋਂ ਮੁਕਤ ਹੋ ਤੇ Punjab ਲਈ ਤੇ ਆ ਸਕਦਾ, ਹਰਿਆਣਾ ਲਈ ਤੇ ਆ ਸਕਦਾ, ਦੋਨੇ ਰਲ ਕੇ ਲੜ ਲੈਣ ਤਾਂ ਹੈ।
ਜੀ। ਅੱਛਾ, ਹਾਂ, ਠੀਕ ਹੈ, ਠੀਕ ਹੈ।
ਤੇ ਥੋੜ੍ਹਾ ਜਿਹਾ
ਅੱਛਾ, ਦੋ ਕੁਐਸਚਨ ਮੈਂ ਤੁਹਾਨੂੰ ਪੁੱਛ ਰਿਹਾ, ਤੋਂ ਪਹਿਲਾਂ ਮੈਂ ਚਾਹੁੰਦਾ ਕੁਲਦੀਪ ਸਿੰਘ ਤੁਹਾਨੂੰ ਵੀ ਜੋੜੀਏ, ਉੱਦਾਂ ਬੈਠੇ ਆ ਕੋਈ ਕੋਈ ਉਹਨਾਂ ਜਵਾਬ।
ਥੋੜ੍ਹਾ ਜਿਹਾ ਇਹਦੇ 'ਚ ਹੋਰ, ਜਦੋਂ ਇਹਨੂੰ ਇਹਨੂੰ ਜਦੋਂ ਜਦੋਂ ਦੋਵੇਂ ਰਲ ਕੇ ਲੜਦੇ ਨੇ ਇਹਦੇ 'ਚ ਆ, ਹੁਣ ਸਵਾਲ ਆ ਜਾਏਗਾ ਕਿ ਫਿਰ ਫਿਰ ਰਾਜਸਥਾਨ ਤੋਂ ਦੇਣ ਜੋਗਾ ਹੈ ਨਹੀਂ ਗਾ।
ਹਾਂ,
ਇਹਦੇ 'ਚ ਇੱਕ ਇੱਕ ਨੁਕਤਾ ਹੋਰ ਸੀਗਾ ਰਾਜਸਥਾਨ ਕਨਾਲ ਦਾ, ਉਹ ਇਹ ਆ ਕਿ ਰਾਜਸਥਾਨ ਕਨਾਲ ਜਿਹੜੀ ਮੇਰੀ ਨਿਗਾਹ ਦੇ ਵਿੱਚ ਉਹ ਰਾਜਸਥਾਨ ਨੂੰ ਪਾਣੀ ਦੇਣ ਲਈ ਨਹੀਂ ਬਣਾਈ।
ਹੂੰ ਹੂੰ
ਜਿਹੜਾ ਇੰਪੋਰਟੈਂਟ ਪੁਆਇੰਟ, ਉਹ ਨਾ ਪੀਣ ਲਈ ਵੀ ਨਹੀਂ, ਉਹ ਨਹਿਰ ਬਣਾਈ ਗਈ ਹੈ ਡਿਫੈਂਸ ਪਰ,
ਪੀਣ ਲਈ ਪਾਣੀ ਭੇਜਣਾ। ਹੂੰ, ਅੱਛਾ ਜੀ,
ਡਿਫੈਂਸ ਨੈਸ਼ਨਲ ਪ੍ਰੋਜੈਕਟ ਹੁੰਦਾ, ਗਵਰਨਮੈਂਟ ਆਫ ਇੰਡੀਆ the project ਮਾਦੇ ਸੀਗਾ। ਕਿਉਂਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਲਿਟਰੇਰੀ ਲਿਟ ਫੈਸਟ ਕਰਾਏ ਸੀ ਨਾ, ਲਿਟ ਫੈਸਟ ਚੰਡੀਗੜ੍ਹ 'ਚ ਕਰਾਉਂਦੇ ਨੇ, ਹਰ ਸਾਲ ਕਰਾਉਂਦੇ ਨੇ, ਸ਼ੁਰੂ ਇਹਨੇ ਸ਼ੁਰੂ ਕੀਤਾ ਸੀ।
ਜੀ ਜੀ, ਹਾਂ ਹਾਂ,
ਸੈਕੰਡ ਲਿਟਰੇਰੀ ਲਿਟ ਫੈਸਟ ਦੇ ਵਿੱਚ ਇੱਕ ਬ੍ਰਿਗੇਡੀਅਰ ਬੋਲੇ, ਜਿਨ੍ਹਾਂ ਦੀ ਡਿਊਟੀ ਪੈਂਹਠ ਦੀ ਜੰਗ ਦੇ ਵਿੱਚ ਜਲਾਲਾਬਾਦ ਫਾਜ਼ਿਲਕਾ ਸੈਕਟਰ 'ਤੇ ਸੀਗੀ। ਉਹ ਕਹਿੰਦਾ ਕਿ ਜੇ ਉਸ ਟਾਈਮ 'ਤੇ ਪਾਕਿਸਤਾਨ ਪਾਕਿਸਤਾਨ ਕਹਿੰਦਾ ਸਾਡੇ ਅੰਦਰ ਐਂਟਰ ਕਰ ਗਿਆ ਸੀ ਫਾਜ਼ਿਲਕਾ ਜਲਾਲਾਬਾਦ ਸੈਕਟਰ ਤੋਂ, ਤੇ ਦਿੱਲੀ ਤੱਕ ਉਹਨੂੰ ਕੋਈ ਰੋਕ ਹੀ ਨਹੀਂ ਸੀਗੀ, ਕਿਉਂਕਿ ਪਿੱਛੇ ਕੋਈ ਵਾਟਰ ਬਾਡੀ ਨਹੀਂ ਸੀ।
ਹੂੰ
ਉਹਦੇ ਉਹਦਾ ਸ਼ਬਦ ਸੀਗੇ ਕਿ ਪਿੱਛੇ ਕੋਈ ਵਾਟਰ ਬਾਡੀ ਨਹੀਂ ਸੀਗੀ ਉਸ ਟਾਈਮ 'ਤੇ। ਤੇ ਜੇ ਉਸ ਟਾਈਮ 'ਤੇ ਪਾਕਿਸਤਾਨ ਇੱਕ ਗਲਤੀ ਨਾ ਕਰਦਾ ਤੇ ਇਹ ਸਿੱਧੇ ਦਿੱਲੀ ਪਹੁੰਚ ਜਾਣੇ ਸੀ ਪਾਕਿਸਤਾਨ ਵਾਲੇ।
ਹੂੰ ਹੂੰ
ਉਹਨਾਂ ਨੇ ਗਲਤੀ ਕੀ ਕੀਤੀ? ਉਹਨਾਂ ਨੇ ਜਿਹੜਾ ਤੁਹਾਡਾ ਖੇਮਕਰਨ ਬਾਰਡਰ ਖੋਲ੍ਹਤਾ, ਖੇਮਕਰਨ ਬਾਰਡਰ ਖੋਲ੍ਹਤਾ ਤੇ ਇੰਡੀਅਨ ਆਰਮੀ ਨੇ ਉਹ ਨਹਿਰ ਤੋੜਤੀ ਬਾਰਡਰ ਤੇ।
ਹੂੰ
ਉਹ ਨਹਿਰ ਤੋੜਨ ਕਰਕੇ ਪਾਕਿਸਤਾਨ ਦੇ ਜਿਹੜੇ ਟੈਂਕ ਟੈਂਕ ਫਸ ਗਏ ਤੇ ਕਹਿੰਦਾ ਸਾਡੀ ਫੌਜ ਅੱਗੇ ਵੱਧ ਗਈ, ਕਹਿੰਦਾ ਸਾਡੇ ਸਾਡੇ ਨੂੰ ਬਚਾਅ ਹੋ ਗਿਆ, ਉਹ ਉਹਨਾਂ ਦੀ ਡਿਵੀਜ਼ਨ ਹੋਣ ਕਰਕੇ ਉਦੋਂ ਉਹਨਾਂ ਨੂੰ ਉੱਧਰੋਂ ਬਚਾਅ ਕਰਨਾ ਪੈ ਗਿਆ ਤੇ ਉਸ ਟਾਈਮ 'ਤੇ ਅਸੀਂ ਜੰਗ ਬੰਦ ਕਰ ਉਹਨਾਂ ਨੂੰ ਬੰਦ ਕਰਨੀ ਪੈ ਗਈ, ਸਾਡਾ ਬਚਾਅ ਹੋ ਗਿਆ।
ਟੈਂਕ ਫਸ ਗਏ। ਹਾਂਜੀ ਜੀ।
ਕਹਿੰਦਾ ਪਰ ਸਾਡੇ ਪਿੱਛੇ ਵਾਟਰ ਬਾਡੀ ਨਹੀਂ। ਇਹ ਜਿਹੜੇ ਡਿਫੈਂਸ ਵਾਲੇ ਹੁੰਦੇ ਨੇ ਉਹ ਪਹਿਲਾਂ ਤੋਂ ਹੀ ਸੋਚ ਕੇ ਰੱਖਦੇ ਨੇ ਕਿ ਪਿੱਛੇ ਕੀ ਹੈ। ਇਹ ਪ੍ਰਪੋਜ਼ਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਡਿਫੈਂਸ ਦੇ ਪਰਪਸ ਤੋਂ ਸੀਗੀ, ਕਿਉਂਕਿ ਗੁਲਜ਼ਾਰੀ ਲਾਲ ਨੰਦਾ ਹੋਮ ਹੋਮ ਮਿਨਿਸਟਰ ਵੀ ਸੀਗਾ।
ਨਹੀਂ, ਇਹ ਚਲੋ ਆਪਾਂ ਆਪਾਂ ਅਜ਼ਿਊਮ ਕਰ ਸਕਦੇ ਹਾਂ, ਜਾਂ ਜੇ ਤੇ ਪੇਪਰ ਦੇ ਉੱਤੇ ਹੋਵੇ ਤੇ ਫਿਰ ਇਹ ਤੇ ਗੱਲ ਕੀਤੀ।
ਨਹੀਂ ਨਹੀਂ ਮੈਂ ਤੁਹਾਨੂੰ ਇੱਕ ਇੱਕ ਨਹੀਂ ਨਹੀਂ ਮੈਂ ਤੁਹਾਨੂੰ ਇੱਕ ਅਗਲੀ ਗੱਲ ਅਗਲੀ ਗੱਲ ਮੇਰੇ ਜੁੜਨੀ ਦੱਸਦਾ।
ਹਾਂਜੀ,
ਇਹ ਗੱਲ ਡਿਫੈਂਸ ਦੀ ਜਿਹੜੀ ਹੈਗੀ ਆ ਵੀ ਇਹ ਹੁੰਦੀ ਹੈ। ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਗੁਜਰਾਤ ਦੇ ਮੁੱਖ ਮੰਤਰੀ ਸੀਗੇ, ਇਹਨਾਂ ਨੇ ਮੰਗ ਕੀਤੀ ਸੀ ਕਿ ਇਹ ਜਿਹੜੀ ਰਾਜਸਥਾਨ ਕਨਾਲ ਆ ਇਹਨੂੰ ਕੱਛ ਤੱਕ ਲਿਜਾਇਆ ਜਾਵੇ ਤਾਂ ਕਿ ਜਿਹੜਾ ਰਾਜ ਗੁਜਰਾਤ ਦੇ ਏਰੀਏ ਦੀ ਪਾਕਿਸਤਾਨ ਤੋਂ ਡਿਫੈਂਸ ਤਗੜੀ ਕੀਤੀ ਜਾ ਸਕੇ।
ਹੂੰ
ਇਹ ਇੰਡੀਆ ਟੂਡੇ ਦੇ ਵਿੱਚ ਉਹਨਾਂ ਦੀ ਸਟੇਟਮੈਂਟ ਛਪੀ ਹੋਈ ਹੈ।
ਜੀ।
ਇਹ ਇਹ ਕਿਤੇ ਨਾ ਕਿਤੇ ਸਰਕਾਰੀ ਕਾਗਜ਼ਾਂ, ਕਿਉਂਕਿ ਜਿਹੜਾ ਗੁਲਜ਼ਾਰੀ ਲਾਲ ਨੰਦਾ ਵਾਲਾ ਡਾਕੂਮੈਂਟ ਹੈ ਉਹਦੇ ਉੱਪਰ ਲਿਖਿਆ ਸੀਕ੍ਰੇਟ,
ਹੂੰ
ਪਾਣੀਆਂ ਦਾ ਮਾਮਲਾ ਸੀਕ੍ਰੇਟ ਨਹੀਂ ਸੀ ਹੋ ਸਕਦਾ, ਡਿਫੈਂਸ ਦਾ ਮੈਟਰ ਹੀ ਸੀਕ੍ਰੇਟ ਹੋ ਸਕਦਾ।
ਠੀਕ ਹੈ। ਅੱਛਾ ਸੰਧੂ ਸਾਹਿਬ, ਇੱਕ ਸਾਰੇ ਹਾਂ
ਠੀਕ ਆ, ਇਸ ਚੀਜ਼ ਕਰਕੇ ਬੁਝਾਰਤ ਆ ਤੇ ਇਹ ਪ੍ਰਜ਼ਿਊਮ ਕਰ ਲੈਣਾ। ਹੁਣ ਇਹਦੇ 'ਚ ਆ, ਜੇ ਸੈਂਟਰ ਸਮਝੌਤਾ ਕਰਾਉਣਾ ਚਾਹੁੰਦਾ, ਇਸ ਮਸਲੇ ਨੂੰ ਹੱਲ ਕਰਨਾ ਚਾਹੁੰਦਾ, ਤਾਂ ਉਹ ਇਹ ਕਹਿੰਦੇ ਠੀਕ ਆ ਕਿ ਸਾਡਾ ਡਿਫੈਂਸ ਪ੍ਰੋਜੈਕਟ ਸੀ, ਅਸੀਂ ਐਡਮਿਟ ਕਰਨੇ ਆ, ਠੀਕ ਆ। ਹੁਣ ਵੀ ਕੀਤਾ ਨਾ ਉਹਨਾਂ ਨੇ, ਕਈ ਗੱਲਾਂ ਅਸੀਂ ਤੁਹਾਨੂੰ ਦੱਸਦੇ ਹਾਂ, ਮੈਂ ਉਹਦੇ ਨਾਲ ਜੁੜੀਆਂ ਗੱਲਾਂ ਹੋ ਗਈਆਂ ਹੈ, ਥੋੜ੍ਹੀ ਟੌਪਿਕ ਤੋਂ ਪਾਸੇ ਚਲੀਆਂ ਨੇ ਹੈਂ।
ਹੂੰ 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 ਕੋਈ ਕਰੋ ਗੱਲ ਤੁਸੀਂ ਪਹਿਲਾਂ।
ਤੇ ਉਹ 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 ਐਕਸੈਪਟ ਕਰ ਲੈਣ ਤੇ ਉਹ ਕਹਿਣ ਕਿ ਠੀਕ ਹੈ ਡਿਫੈਂਸ ਦਾ ਪ੍ਰੋਜੈਕਟ, ਅਸੀਂ ਡਿਫੈਂਸ ਦੇ ਬਜਟ ਚੋਂ Punjab ਹਰਿਆਣੇ ਨੂੰ ਕੰਪਨਸੇਸ਼ਨ ਦਿਆਂਗੇ, ਰਾਜਸਥਾਨ ਤੋਂ ਚਾਰਜ ਨਹੀਂ ਕਰਾਂਗੇ, ਕਿਉਂਕਿ ਰਾਜਸਥਾਨ ਨੂੰ ਥੋੜ੍ਹਾ ਪਾਣੀ ਦਿੱਤਾ, ਇਹ ਤਾਂ ਡਿਫੈਂਸ ਲਈ ਲਿਆ।
ਠੀਕ ਹੈ। ਹੂੰ ਹੂੰ ਹੂੰ
ਤੇ ਰਾਜ ਰਾਜਸਥਾਨ ਦੇ ਤਾਂ ਸਗੋਂ ਕਈ ਥਾਂ 'ਤੇ ਸੇਮ ਆਈ ਆ, ਉਹਦੇ ਨੁਕਸਾਨ ਵੀ ਹੋਏ ਨੇ ਉੱਥੇ, ਕਿਉਂਕਿ ਰੇਤਲਾ ਇਲਾਕਾ ਸੀ, ਕਈ ਕਈ ਉਹ ਵੀ ਹੋਏ ਨੇ।
ਹੂੰ
ਤੇ ਇਸ ਕਰਕੇ ਇਹ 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 ਸੈਂਟਰ ਜ਼ਿੰਮੇਵਾਰੀ ਲਵੇ, ਸੈਂਟਰ ਇਸ ਪਾਣੀ ਦਾ ਮੁੱਲ ਦੇਵੇ, ਕਿਉਂਕਿ ਸੈਂਟਰ ਨੇ ਲਿਆ ਤੇ ਫੈਸਲਾ ਵੀ ਸੈਂਟਰ ਨੇ ਇੰਪੋਜ਼ ਕੀਤਾ ਸੀ, ਰਾਜਸਥਾਨ ਦੀ ਕੋਈ ਡਿਮਾਂਡ ਹੀ ਨਹੀਂ ਸੀ ਉਸ ਟਾਈਮ ਤੇ।
ਠੀਕ ਹੈ। ਅੱਛਾ ਚਲੋ ਅੱਛਾ ਹੁਣ
ਨਹਿਰ ਕੱਢਣ ਵੇਲੇ ਰਾਜਸਥਾਨ ਤਿਆਰ ਹੀ ਨਹੀਂ ਸੀਗਾ, ਉਹ ਕਹਿੰਦੇ ਅਸੀਂ ਕਿੱਥੋਂ ਖਰਚਾ ਕਰਨਾ, ਸਾਡੇ ਕੋਲ। ਸੈਂਟਰ ਨੇ ਕਿਹਾ ਅਸੀਂ ਆਪੇ ਖਰਚਾ ਕਰਾਂਗੇ, ਖਰਚਾ ਵੀ ਸੈਂਟਰ ਨੇ ਕੀਤਾ ਉਹ ਸਾਰਾ, ਠੀਕ ਆ।
ਹੂੰ ਹੂੰ ਠੀਕ ਹੈ
ਜੇ ਉਹ ਖਰਚਾ ਸੈਂਟਰ ਨੇ ਕਰ ਸਕਦਾ ਤੇ ਇਹ ਪਾਣੀ ਦਾ ਮੁੱਲ ਵੀ ਸੈਂਟਰ ਦੇਵੇ ਤੇ ਉਹਦੇ ਚੋਂ ਸੱਠ ਚਾਲੀ ਦੀ ਰੇਸ਼ੋ ਤੇ Punjab ਹਰਿਆਣੇ ਨੂੰ ਦਿੱਤਾ ਜਾਵੇ, ਦੋਵੇਂ ਸੂਬੇ ਸ਼ਾਂਤੀ ਨਾਲ ਮਿਲ ਕੇ ਵਿਕਾਸ ਕਰਨ ਤੇ ਵਿਕਾਸ ਦਾ ਰਾਹ ਖੁੱਲ੍ਹਦਾ ਸਾਡਾ, ਠੀਕ ਹੈ।
ਠੀਕ ਹੈ।
ਹੁਣ ਜਿਹੜੀ ਗੱਲ ਆ ਜਾਂਦੀ ਡਿਫੈਂਸ ਵਾਲੀ ਗੱਲ, ਇੱਕ ਹੋਰ ਨਾਲ ਜੁੜੀ ਗੱਲ ਹੈਗੀ ਆ, ਅੱਜ ਉਹ ਸੜਕਾਂ ਬਣਾਈਆਂ ਹੈਗੀਆਂ ਨਾ ਜ਼ੀਰਕਪੁਰ ਤੋਂ ਲੈ ਕੇ ਬਠਿੰਡੇ ਤੱਕ ਤੇ ਬਠਿੰਡੇ ਤੋਂ ਲੈ ਕੇ ਅੰਮ੍ਰਿਤਸਰ ਤੱਕ, ਇਹ ਸੜਕ ਜੇ ਤੁਸੀਂ ਦੇਖੋ ਕਦੀ ਧਿਆਨ ਨਾਲ, ਅਸੀਂ ਤਾਂ ਦੇਖੀ ਬਣਦੀ, ਇਹ ਇੱਕ ਪਾਸਾ ਦਾ ਐਡਾ ਐਡਾ ਮੋਟਾ ਡੇਢ ਡੇਢ ਫੁੱਟ ਸੀਮੈਂਟਡ ਸਰੀਆ ਪਾ ਕੇ ਮੋਟਾ ਬਣਾਇਆ, ਜਿਹਨੂੰ ਸੁਖਬੀਰ ਬਾਦਲ ਨੇ ਕਿਹਾ ਸੀ ਬੰਬਾਂ ਵਾਲੀਆਂ ਸੜਕਾਂ ਬਣਾਤੀਆਂ Punjab 'ਚ, ਉਹ ਸੱਚੀਓ ਬੰਬਾਂ ਵਾਲੀਆਂ ਸੜਕਾਂ।
ਅੱਛਾ ਸਰ ਜੀ, ਹੂੰ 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 ਹੂੰ
ਜਦੋਂ ਉਹਨੇ ਬੰਬਾਂ ਵਾਲੀਆਂ ਸੜਕਾਂ ਕਿਹਾ ਤਾਂ ਮੇਰੇ ਮਨ 'ਤੇ ਸਵਾਲ ਉੱਠਿਆ, ਸਾਲਾ ਇਹ ਡਿਫੈਂਸ ਲਈ ਹੋਏਗੀ।
ਹੂੰ
ਮੈਂ ਡਾਕਟਰ ਸਾਹਿਬ ਰਾਹੀਂ ਪਾਰਲੀਮੈਂਟ ਦੇ ਵਿੱਚ ਕੁਐਸਚਨ ਉਠਾਇਆ, ਉਹਨਾਂ ਨੇ ਜਵਾਬ ਤੱਕ ਨਹੀਂ ਦਿੱਤਾ। ਇਹ ਸੜਕਾਂ ਇੱਕ ਸਾਈਡ ਸੀਮੈਂਟਡ ਬਣਾਈ ਹੈ, ਦੂਜੀ ਲੋਕਾਂ ਲਈ ਕਿਉਂ ਬਣਾਈ?
ਹੂੰ
ਜੇ ਲੋਕਾਂ ਲਈ ਸਸਤੀ ਹੈ ਤਾਂ ਤੁਸੀਂ ਦੋਵੇਂ ਪਾਸੇ ਸਸਤੀ ਕਿਉਂ ਨਹੀਂ ਬਣਾਈ? ਜੇ ਸੀਮੈਂਟ ਵਾਲੀ ਮਜ਼ਬੂਤ ਆ ਤਾਂ ਦੋਨੇ ਪਾਸੇ ਮਜ਼ਬੂਤ ਕਿਉਂ ਨਹੀਂ ਬਣਾਈ?
ਹੂੰ
ਫਿਰ ਅਗਲਾ ਫੈਕਟਰ, ਧਨੌਲੇ ਤੋਂ ਲੈ ਕੇ ਬਠਿੰਡੇ ਕੈਂਟ ਤੱਕ ਸੱਠ ਕਿਲੋਮੀਟਰ ਦਾ ਸਟ੍ਰੈਚ ਦੋਨੇ ਪਾਸੇ ਸੀਮੈਂਟਡ ਹੈ।
ਹੂੰ
ਟ੍ਰੈਫਿਕ ਤੁਹਾਡੀ ਚੰਡੀਗੜ੍ਹ ਵਾਲੇ ਪਾਸੇ ਜ਼ਿਆਦਾ, ਤੁਸੀਂ ਉੱਥੇ ਉੱਥੇ ਦੋਨੇ ਪਾਸੇ ਸੀਮੈਂਟਡ ਕਿਉਂ ਬਣਾਈ?
ਸੰਧੂ ਸਾਹਿਬ, ਇਹ ਤਾਂ ਓਪਨ ਸੀਕ੍ਰੇਟ ਹੈ ਹੁਣ ਪੇ ਉਹ ਉਹਨਾਂ ਨੇ ਉਹ ਜਹਾਜ਼ ਲੈਂਡ ਕਰਨ ਲਈ ਵਾਰ ਦੀ ਪੋਜੀਸ਼ਨ 'ਚ ਬੜਾ ਕੁਝ ਹੈਗਾ।
ਹੈਂ ਹੈਂ ਉਹ ਤੋਂ ਬਾਅਦ ਉਹ ਜਦ ਲੈਂਡ ਲੈਂਡ ਕੀਤਾ, ਉਹ ਤੋਂ ਬਾਅਦ ਪ੍ਰਾਈਮ ਮਿਨਿਸਟਰ ਨੇ ਲੈਂਡ ਕਰਾਇਆ, ਉਹ ਤੋਂ ਬਾਅਦ ਉਹ ਗਡਕਰੀ ਤੇ ਉਹਦਾ ਆਪਣਾ ਤੁਹਾਡੇ ਕੀ ਆਪਣੇ ਰਾਜਨਾਥ ਸਿੰਘ ਜੀ ਨੇ ਐਡਮਿਟ ਕਰ ਲਿਆ ਕਿ ਅਸੀਂ ਬਾਈ ਇਹ ਸਟ੍ਰਿਪਸ ਬਣਾਤੀਆਂ, ਬਾਈ ਬਾਈ ਨੰਬਰ ਇਹ ਇਹ ਹੈਗੀਆਂ ਨੇ।
ਹਾਂਜੀ ਹਾਂਜੀ, ਬੜੀ ਸਟੈਪ ਬਣੀਆਂ ਨੇ, ਉਹ ਤੇ ਹੁਣ ਓਪਨ ਸੀਕ੍ਰੇਟ ਹੈ, ਓਪਨ ਸੀਕ੍ਰੇਟ ਹੈ। ਹਾਂਜੀ,
ਅਸੀਂ ਉਦੋਂ ਵੀ ਕਿਹਾ ਸੀ ਵੀ ਸੜਕਾਂ ਤਾਂ ਡਿਫੈਂਸ ਲਈ ਬਣਾ ਰਹੇ ਨੇ, ਪਰ ਟੋਲ ਪਲਾਜ਼ੇ Punjab ਪੇ ਕਰ ਰਿਹਾ, ਵੀ ਨਾਨੀ ਖਤਮ ਕੀਤਾ ਦੋਹਤਾ ਚੱਕੀ ਫਿਰੇ
ਦੋ ਕੰਮ ਕਰ ਰਹੇ ਸਰ ਉਹ, ਜੇ ਆਪਾਂ ਇਸ ਇਸ਼ੂ ਪਾਣੀਆਂ ਤੋਂ
ਹੈ। ਇਸੇ ਤਰ੍ਹਾਂ ਤੁਹਾਡੀਆਂ ਏਅਰਪੋਰਟਸ ਚੈੱਕ ਕਰ ਲਓ, ਉਹ ਵੀ ਉਹ ਵੀ ਸਾਰੀਆਂ ਜਿੰਨੀਆਂ ਆਪਣੀਆਂ ਏਅਰਪੋਰਟਸ ਦੀਆਂ ਡਿਫੈਂਸ ਦੀਆਂ, ਚਾਹੇ ਹਲਵਾਰਾ ਸੀ, ਚਾਹੇ ਚੰਡੀਗੜ੍ਹ ਸੀਗਾ, ਅੰਮ੍ਰਿਤਸਰ ਦੇ ਜਾਂ ਬਠਿੰਡਾ ਕਿਲੀ, ਉਹ ਸਾਰੀਆਂ ਦੇ ਨਾਲ ਇਹਨਾਂ ਕਹਤਾ ਅਸੀਂ ਸਿਵਲ ਏਅਰਪੋਰਟ ਬਣਾ ਰਹੇ ਹਾਂ।
ਹਾਂ ਹਾਂ ਅੰਮ੍ਰਿਤਸਰ ਦਾ ਸਰ। ਹੂੰ।
ਐਕਚੁਅਲੀ ਉਹ ਜ਼ਮੀਨ ਫ੍ਰੀ 'ਚ ਲੈਣੀ ਸੀ Punjab, ਉਹ Punjab ਤੇ ਬੋਝ ਪਾਇਆ ਗਿਆ।
ਹੂੰ
ਸਾਡੇ ਲੀਡਰਾਂ ਨੇ ਕਹਿਤਾ ਅਸੀਂ ਤਾਂ ਏਅਰਪੋਰਟ ਏਅਰਪੋਰਟਾਂ ਦਾ ਨੈਟਵਰਕ ਬਣਾ ਰਹੇ ਹਾਂ, ਬਟ ਉਹ ਏਅਰਪੋਰਟਾਂ ਦਾ ਨੈਟਵਰਕ ਬਣਾਉਣ ਦੀ ਬਜਾਏ ਉਹ ਸਾਡੇ Punjab ਦੇ ਉੱਤੇ ਕਰਜ਼ੇ ਦਾ ਬੋਝ ਪਾ ਪਾਇਆ ਗਿਆ, ਕਰਜ਼ੇ ਦਾ ਨੈਟਵਰਕ ਪਾਇਆ ਗਿਆ।
ਠੀਕ। ਅੱਛਾ, ਤੁਹਾਡੀ ਗੱਲ ਚੋਂ ਗੱਲ ਮੈਂ ਸਿਰਫ ਦੋ ਕੁਐਸਚਨ ਨਿੱਕੇ ਨਿੱਕੇ ਪੁੱਛਣੇ, ਬਰੀਫ ਰੱਖਿਓ। ਮੈਂ ਚਾਹੁੰਦਾ ਵੀ ਡਾਕਟਰ ਸਾਹਿਬ ਵੀ ਕੋਈ ਗੱਲ ਕਰਨ ਆਪਣੇ ਨਾਲ ਸਾਂਝੀ ਬੈਠੇ ਰਹੇ ਹੋਣਗੇ ਤੇ ਦਰਸ਼ਕ ਕਹਿਣਗੇ ਕਿ ਉਦੋਂ ਬੈਠੇ ਰਹੇ ਆ, ਗੱਲ ਕੀ ਇਹਨਾਂ ਕੋਈ ਬੋਲੇ ਨਹੀਂ। ਦੋ ਚੀਜ਼ਾਂ ਪੁੱਛਣੀਆਂ ਤੁਹਾਨੂੰ, ਸਿਰਫ ਬਰੀਫ ਦੱਸਿਓ ਥੋੜ੍ਹਾ ਜਿਹਾ। ਇੱਕ, ਜਦੋਂ ਅਸੀਂ ਪਲੀ ਲੈਂਦੇ ਬਾਰ-ਬਾਰ ਕਿ ਮੈਨੂੰ ਇੱਦਾਂ ਲੱਗ ਰਿਹਾ ਆਪਣੀ ਗੱਲਬਾਤ 'ਚੋਂ ਇਹ ਨਿਕਲ ਕੇ ਆਇਆ ਕਿ ਹਰਿਆਣੇ ਨਾਲ ਸਾਡਾ ਕੋਈ ਡਿਸਪਿਊਟ ਨਹੀਂਗਾ, ਮੇਨ ਜਿਹੜਾ ਬੀਕਾਨੇਰ ਨੂੰ ਪਾਣੀ ਗਿਆ ਸੀਗਾ ਉਹਦਾ ਮੁੱਲ ਵੱਟਣ ਦੀ ਗੱਲ ਹੈ। ਤੇ ਆਮ ਧਾਰਨਾ ਇਹ ਵੀ ਆ ਕਿ ਜਿਹੜੇ ਏਰੀਏ ਨੂੰ ਪਾਣੀ ਫੀਡ ਕਰਦੇ ਹਾਂ ਅਸੀਂ Punjab ਤੋਂ ਜਾਂਦਾ, ਗੰਗਾ ਨਗਰ ਵਾਲਾ ਏਰੀਆ, ਉੱਥੇ ਸਾਰੇ ਆਪਣੇ ਪੰਜਾਬੀ ਪਰਿਵਾਰ ਆ, ਸਾਡਾ ਉਹਨਾਂ ਨਾਲ ਕੀ ਵੈਰ ਆ? ਉੱਥੇ ਸਾਰੀਆਂ ਮਾਲਕੀ ਜ਼ਮੀਨਾਂ ਦੀ ਪੰਜਾਬੀਆਂ ਦੀ ਆ ਔਰ ਸਿੱਖ ਵਸੋਂ ਆ ਉੱਥੇ ਜ਼ਿਆਦਾ। ਇੱਕ ਪਲੀ ਇਹ ਵੀ ਲਈ ਜਾਂਦੀ ਆ ਕਿ ਅਸੀਂ ਫਿਰ ਉਹਨਾਂ ਨਾਲ ਕਿਉਂ ਇਹ ਵੈਰ ਕਮਾਉਣਾ ਚਾਹੁੰਦੇ ਹਾਂ। ਦੂਜੀ ਗੱਲ ਤੁਸੀਂ ਕਿਹਾ ਵੀ ਜੇ ਇੰਡਸ ਟ੍ਰੀਟੀ ਜਾਂ ਤੁਸੀਂ ਪੈਪਸੂ ਵਾਲੀ ਗੱਲ ਕੀਤੀ ਕਿ ਰੀਨਿਊ ਹੋ ਗਈ ਤੇ ਜਾਂ ਕੋਈ ਅਸੀਂ ਟ੍ਰੀਟੀ ਬੰਦ ਨਹੀਂ ਕਰ ਸਕਦੇ। ਹੁਣ ਜੋਗਿੰਦਰ ਨਗਰ ਵਾਲੇ ਦਾ ਝਗੜਾ ਪਿਆ ਸੀ, ਨਾਈਨਟੀ ਨਾਈਨ ਈਅਰ ਵਾਲੀ ਪੂਰੀ ਹੋ ਗਈ ਸੀ, Punjab ਕੋਲ ਕੋਈ ਲੌਜਿਕ ਸੀਗਾ ਪਰ ਅਸੀਂ ਫਿਰ ਵੀ ਉਹਨੂੰ ਕੰਟੀਨਿਊ ਕਰ ਰਹੀ ਹੈ ਸਰਕਾਰ। ਇਹ ਦੋ ਮੈਨੂੰ ਜਵਾਬ ਜੋੜ ਕੇ ਦੇ ਦਿਓ ਵੀ ਇੱਥੇ ਉਹਨਾਂ ਦੀ ਕੀ ਮਜਬੂਰੀ ਸੀ ਕਿ ਉਹ Punjab ਦੇ ਹਿੱਸੇ 'ਚ ਕਿਉਂ ਭੁਗਤੇ ਆ, ਕਿਉਂ ਨਹੀਂ ਹਿਮਾਚਲ ਕੋਲ ਕੰਟਰੋਲ ਗਿਆ ਉਹਦਾ, ਜਿੱਦਾਂ ਬਾਕੀ ਚੀਜ਼ਾਂ ਦਾ ਸਾਡੇ ਕੋਲ ਖੋਹ ਲਿਆ। ਤੇ ਦੂਸਰਾ ਜਿਹੜਾ Punjab ਦੇ ਲੋਕ ਰਾਜਸਥਾਨ 'ਚ ਬੈਠੇ ਆ ਉਹਨਾਂ ਨੂੰ ਜੇ ਪਾਣੀ ਜਾਂਦਾ ਹੈ ਤੇ ਉਹ ਸਾਡੇ ਨੈਗੇਟਿਵ ਜਾਂਦੀ ਹੈ ਗੱਲ ਕਿ ਨਹੀਂ, ਥੋੜ੍ਹਾ ਦੱਸਿਓ ਬਰੀਫ ਤੇ।
ਦੇਖੋ, ਰਾਜਸਥਾਨ ਵਾਲੀ ਜਿਹੜੀ, ਜੇ ਤਾਂ ਇਹ ਪੀਪਲਸ ਦੇ ਲੈਵਲ ਤੇ ਸੋਚਣਾ ਹੋਵੇ, ਲੋਕਾਂ ਦੇ ਪੱਧਰ ਤੇ ਦੇਖਣਾ ਹੋਵੇ, ਤਾਂ ਮਨੁੱਖਤਾ ਦੇ ਤੌਰ ਤੇ ਤਾਂ ਸਾਰੀ ਮਨੁੱਖਤਾ ਨੂੰ ਪਾਣੀ ਦੀ ਲੋੜ ਹੈ, ਠੀਕ ਆ।
ਹੂੰ
ਪਰ ਜਦੋਂ ਰਾਈਟਸ ਦੀ ਗੱਲ ਆਉਂਦੀ ਹੈ, ਉਹ ਜਿਸ ਬੰਦੇ ਦਾ ਰਾਈਟ ਮਾਰਿਆ ਜਾਂਦਾ, ਪਹਿਲਾਂ ਉਹਦਾ ਸੋਚਣਾ ਬਣਦਾ, ਉਹਦਾ ਰਾਈਟ ਕਿਵੇਂ ਪ੍ਰੋਟੈਕਟ ਕਰਨਾ, ਠੀਕ ਆ। ਉਹ ਉਹਨਾਂ ਦਾ ਇਹ ਉਸ ਰੂਪ 'ਚ ਰਾਈਟ ਨਹੀਂ ਹੈਗਾ। ਹਿਊਮਨਟੇਰੀਅਨ ਗਰਾਊਂਡ 'ਤੇ ਤੁਸੀਂ ਦੇਣਾ ਹੈ ਤਾਂ ਉਹਨਾਂ ਕੋਲੇ ਬਹੁਤ ਸਾਰੀਆਂ ਚੀਜ਼ਾਂ ਨੇ, ਉਹ ਉਹਦੇ ਬਦਲੇ 'ਚ ਪਾਣੀ ਦਿੱਤਾ ਜਾ ਸਕਦਾ।
ਹੂੰ ਹੂੰ
ਅਸੀਂ ਕੋਈ ਉਹ ਚੀਜ਼ਾਂ ਫ੍ਰੀ ਤਾਂ ਨਹੀਂ ਲੈ ਰਹੇ, ਅਸੀਂ ਮਾਰਬਲ ਆ ਰਿਹਾ ਤੇ ਇਸ ਕਰਕੇ ਉਹ ਤਾਂ ਐਕਸਚੇਂਜ ਆ ਹੈ।
ਬਿਲਕੁਲ, ਮਾਰਬਲ ਲੈ ਕੇ ਆਉਂਦੇ ਆ, ਸਾਰਾ ਕੁਝ ਲੈ ਕੇ ਆਉਂਦੇ ਆ, ਹਾਂਜੀ, ਕੋਲਾ ਲੈ ਕੇ ਆਉਂਦੇ ਸਟੇਟਾਂ ਤੋਂ
ਜਿਹੜੀਆਂ ਉਹਨਾਂ ਦੀਆਂ ਲੋੜਾਂ ਅਸੀਂ ਪੂਰੀਆਂ ਕਰ ਸਕਦੇ ਹਾਂ ਉਹ ਅਸੀਂ ਕਰੀਏ, ਜਿਹੜੀਆਂ ਸਾਡੀਆਂ ਲੋੜਾਂ ਉਹ ਪੂਰੀਆਂ ਕਰ ਸਕਦੇ ਨੇ, ਬਦਲੇ 'ਚ ਉਹ ਕਰਨ, ਠੀਕ ਹੈ ਨਾ। ਉਹ ਤਾਂ ਐਕਸਚੇਂਜ ਆ, ਠੀਕ ਹੈ। ਤੇ ਵੀ ਇਸ ਕਰਕੇ ਉਹ ਉਹ ਲੌਜਿਕ ਤਾਂ ਮੈਨੂੰ ਬਹੁਤਾ ਨਹੀਂ ਲੱਗਦਾ। ਦੂਜੀ ਗੱਲ ਜਿਹੜੀ ਮੈਂ ਗੱਲ ਕੀਤੀ ਕਿ ਮੈਂ ਇਹ ਨਹੀਂ ਕਹਿੰਦਾ ਕਿ ਹਰਿਆਣਾ ਨਾਲ ਸਾਡਾ ਕੋਈ ਡਿਸਪਿਊਟ ਨਹੀਂ ਹੈਗਾ, ਡਿਸਪਿਊਟ ਹੈਗਾ, ਬਟ ਉਹਨੂੰ ਰਿਜ਼ੋਲਵ ਕਿਵੇਂ ਕਰਨਾ ਸਵਾਲ ਹੈ।
ਜੀ,
ਤੇ ਕੀ ਤੁਸੀਂ ਵਿਨ ਵਿਨ ਸਿਚੁਏਸ਼ਨ ਦੇ ਨਾਲ ਹੀ ਕਰਨਾ ਜਾਂ ਵਿਨ ਲੂਜ਼ ਵਿਨ ਲੂਜ਼ ਦੇ ਰਾਹੀਂ ਕਰਨਾ ਹੈ ਕਿ ਲੜਾਂਗੇ ਜਾਂ ਮਰਾਂਗੇ, ਜਾਂ ਮਰ ਜਾਂਗੇ ਜਾਂ ਮਾਰ ਜਾਂ ਜਿੱਤ ਜਾਂਗੇ, ਠੀਕ ਹੈ ਨਾ।
ਕੰਪਰੋਮਾਈਜ਼ ਕਰਨਾ। ਹੂੰ ਹੂੰ
ਇੱਕ ਇੱਕ ਪਾਸਾ ਕਰ ਦਿਆਂਗੇ। ਉਹ ਇੱਕ ਪਾਸਾ ਕਰਨ ਵਾਲੀ ਲੜਾਈ ਤਾਂ ਅਸੀਂ ਲੰਬੇ ਸਮੇਂ ਤੋਂ ਲੜ ਲਈ, ਉਹਦੇ 'ਚ ਅਸੀਂ ਕਾਮਯਾਬ ਨਹੀਂ ਹੋ ਸਕੇ। ਤੇ ਮੈਨੂੰ ਲੱਗਦਾ ਪੋਲੀਟੀਕਲੀ ਵੀ ਅਸੀਂ ਉਹਦੇ ਲਈ, ਮੈਂ ਜਿਹੜੀ ਤੁਹਾਨੂੰ ਇਕੁਏਸ਼ਨ ਦੱਸੀ ਆ ਕਿ ਲੱਗਦਾ ਨਹੀਂ ਮੈਨੂੰ, ਠੀਕ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਉਹ ਗੱਲ।
ਤੇ ਉਹਦੇ 'ਚ ਫਿਰ ਸਾਨੂੰ ਵਿਨ ਵਿਨ ਸਿਚੁਏਸ਼ਨ ਕੀ ਆ, ਇਹ ਵਿਨ ਵਿਨ ਸਿਚੁਏਸ਼ਨ ਵਾਲੀ ਆ ਕਿ ਉਹਨਾਂ ਨੂੰ ਵੀ ਫਾਇਦਾ ਹੋ ਜਾਏ, ਸਾਨੂੰ ਵੀ ਫਾਇਦਾ ਹੋ ਜਾਏ, ਰਾਜਸਥਾਨ ਦਾ ਵੀ ਕੋਈ ਨੁਕਸਾਨ ਨਾ ਹੋ ਜਾਏ, ਦਿੱਲੀ ਨੂੰ ਵੀ ਸ਼ਾਂਤੀ ਮਿਲ ਜੇ, ਤੇ ਏਰੀਆ ਸਾਰਾ ਪਾਕਿਸਤਾਨ ਦਾ ਬਾਰਡਰ ਏਰੀਆ ਤੇ ਪੀਸਫੁਲ ਹੋ ਜਾਏ ਤੇ ਦਿੱਲੀ ਵੀ ਸੁਰੱਖਿਅਤ ਰਹਿੰਦੀ ਹੈ।
ਠੀਕ ਆ, ਇਹ ਉਹਦੇ ਉਹਦੇ ਵੀ ਹਿੱਤ ਨੇ। ਜੇ ਡਿਫੈਂਸ ਪਰਪਸ ਤੋਂ ਵੀ ਦਿੱਲੀ ਨੇ ਸੋਚਣਾ, ਉਹਦੇ ਲਈ ਵੀ ਜੇ Punjab ਪੀਸਫੁਲ ਹੈ ਤੇ ਦਿੱਲੀ ਵੀ ਸੁਰੱਖਿਅਤ ਹੈ। ਜੇ
ਥੋੜ੍ਹਾ ਜਿਹਾ ਉਹ ਵੀ ਟੱਚ ਕਰ ਦਿਓ, ਜੋਗਿੰਦਰ ਨਗਰ ਵਾਲਾ ਮੈਂ ਕਿਹਾ ਲੀਜ਼ ਖਤਮ ਹੋ ਗਈ, ਉਹ ਸਾਡੀ ਫੇਵਰ 'ਚ ਕਿਵੇਂ ਰਿਹਾ?
ਤੇ ਜੋਗਿੰਦਰ ਜੋਗਿੰਦਰ ਨਗਰ ਵਾਲਾ ਅਜੇ ਡਿਸਪਿਊਟ 'ਚ ਹੀ ਆ, ਅਜੇ ਫੇਵਰ 'ਚ ਫੈਸਲਾ ਨਹੀਂ ਹੋਇਆ।
ਨਹੀਂ, ਫੈਸਲਾ ਤਾਂ ਨਹੀਂ ਹੋਇਆ, ਪਰ ਉਹ ਡੇਟ ਲੰਘ ਚੁੱਕੀ ਆ।
ਨਹੀਂ, ਉਹ ਠੀਕ ਆ, ਉਹ ਕੋਰਟਾਂ 'ਚ ਚਲੇ ਗਏ, ਕੋਰਟਾਂ ਦੇ ਵਿੱਚ ਵਿੱਚ ਪੈ ਗਿਆ, ਉਹ ਉਸ ਉਸ 'ਚ ਆ, ਉਹਦੇ 'ਚ ਕੋਈ ਫੈਸਲਾ ਨਹੀਂ ਹੋਇਆ, ਠੀਕ ਹੈ ਨਾ।
ਡਾਕਟਰ ਸਾਹਿਬ ਕਰੋ ਕੰਕਲੂਡ, ਕੋਈ ਚੀਜ਼ ਤਾਂ ਰਹਿ ਗਈ ਹੈ ਜਿਹੜੀ ਤੁਸੀਂ ਚਾਹੁੰਦੇ ਸੀ ਵੀ ਇਹ ਜ਼ਰੂਰ ਸ਼ਾਮਲ ਕੀਤੀ?
ਦੇਖੋ, ਦੋ ਆਸਪੈਕਟ ਨਾ ਬੜੇ ਮਹੱਤਵਪੂਰਨ ਨੇ। ਨੰਬਰ ਇੱਕ, ਇੱਕ ਤਾਂ ਜਿਹੜੀ ਬੈਟਲ ਲੜੀ ਗਈ ਆ ਕੋਰਟਾਂ ਦੇ ਰਾਹੀਂ, ਇੱਕ ਇਹ ਸਾਰਾ ਮਸਲੇ ਜਿਹੜੇ ਨਾ ਇਹ ਪੋਲੀਟੀਕਲ ਸਟੇਟ ਦੀਆਂ ਫੇਲਰ ਦੇ ਕਿਹੜੇ ਕਿਹੜੇ ਕੰਪੋਨੈਂਟ ਆ। ਨੰਬਰ ਇੱਕ, ਟੋਟਲ Punjab ਦੀਆਂ ਪੋਲੀਟੀਕਲ ਚਾਹੇ ਰੂਲਿੰਗ 'ਚ ਰਹੀਆਂ ਚਾਹੇ ਆਪੋਜੀਸ਼ਨ 'ਚ ਰਹੀਆਂ, ਉਹਨਾਂ ਨੇ ਇਸ ਨੂੰ Punjab ਦਾ ਐਜ ਏ ਪੋਲੀਟੀਕਲ ਇਹਦੇ ਤੇ ਕੰਪਰੋਮਾਈਜ਼ ਨਹੀਂ ਇਹਨਾਂ ਦਾ ਹੋਇਆ ਕਿਸੇ ਲੈਵਲ ਜਾਂ ਕੋਈ ਹੋਇਆ ਇਸ ਲੈਵਲ ਤੇ ਕਿ ਜਿਹਨੇ ਡਟ ਕੇ, ਜਦੋਂ ਹੀ ਅੰਬਾਲਾ ਟੱਪਦੇ ਨੇ ਉਹ ਦਿੱਲੀ ਪੈਟਰਨ ਤੇ ਚਲੇ ਜਾਂਦੇ ਨੇ, ਜਦੋਂ ਅੰਬਾਲੇ ਤੋਂ ਵਾਪਸ ਆਉਂਦੇ ਨੇ ਸਾਰੇ ਉਹ ਉਹ ਮਾੜਾ ਮੋਟਾ ਹਾਅ ਦਾ ਨਾਅਰਾ ਮਾਰਦੇ ਨੇ। ਇੱਕ ਇਹ ਟ੍ਰੈਜਡੀ ਆ Punjab ਨਾਲ। ਦੂਜੀ ਟ੍ਰੈਜਡੀ ਕਿ ਜਿਹੜਾ ਗ੍ਰੀਨ ਰੈਵੋਲੂਸ਼ਨ ਦਾ ਪ੍ਰੋਜੈਕਟ ਨਾਲ ਚੱਲਦਾ, ਉਹਨੇ Punjab ਦੇ ਪਾਣੀਆਂ, ਕਿਉਂਕਿ ਇਹਦੀ ਜਿਹੜੀ ਹਾਰਟ ਲਾਈਨ ਆ Punjab ਦੀ ਐਗਰੋ ਬੇਸਡ ਸੈਂਟਰ ਆ, ਇਹਦੇ 'ਚ ਪਾਣੀ ਦਾ ਡੈਫੀਸ਼ਿਟ ਵੱਧਦਾ ਤੁਰਿਆ ਜਾ ਰਿਹਾ। ਇਹ ਇੱਕ ਨਵਾਂ ਕੰਪੋਨੈਂਟ ਐਂਟਰ ਕਰ ਰਿਹਾ। ਇਹ ਖਿੱਤਾ ਲਗਾਤਾਰ Punjab ਦਾ ਪੋਲੀਟੀਕਲ ਫੇਲਰ ਪਲੱਸ ਹੁਣ ਇਹਦੀ ਅਗਰੇਰੀਅਨ ਕ੍ਰਾਈਸਿਸ ਆ, ਦੋ ਨਵੇਂ ਲਿੰਕ ਪਾਣੀ ਨਾਲ ਜੁੜੇ। ਇਹ ਇਹ ਆਸਪੈਕਟ ਕਿਵੇਂ?
ਜਿਹੜਾ ਤੁਸੀਂ ਪਹਿਲਾ ਪੁਆਇੰਟ ਕੀਤਾ ਬਹੁਤ ਵਧੀਆ, ਦੋਨੇ ਪੁਆਇੰਟ ਬਹੁਤ ਵਧੀਆ ਨੇ। ਪਹਿਲਾ ਪੁਆਇੰਟ ਜਿਹੜਾ ਤੁਹਾਡਾ ਹੈਗਾ ਕਿ ਪੋਲੀਟੀਕਲ ਕੰਪਰੋਮਾਈਜ਼ ਨਹੀਂ ਕਰ ਸਕੇ, ਮੈਨੂੰ ਲੱਗਦਾ ਇਹਨਾਂ ਨੇ ਕੀਤੇ ਹੀ ਕੰਪਰੋਮਾਈਜ਼ ਨੇ, ਪਰ ਉਹ ਪੋਲੀਟੀਕਲ ਨਹੀਂ ਸੀਗੇ, ਉਹ ਪਰਸਨਲ ਕੰਪਰੋਮਾਈਜ਼ ਸੀਗੇ।
ਹੂੰ
ਆਪਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਆਪਦੀ ਗੱਦੀ ਨੂੰ ਬਚਾਉਣ ਲਈ ਜਿਹੜੇ ਇੱਥੋਂ ਦੇ ਲੀਡਰ ਸੀਗੇ ਉਹ ਸੈਂਟਰ ਨਾਲ ਕੰਪਰੋਮਾਈਜ਼ ਕਰਦੇ ਰਹੇ ਨੇ, Punjab ਦੇ ਹਿੱਤਾਂ ਨੂੰ ਧਿਆਨ 'ਚ ਨਹੀਂ ਰੱਖਿਆ। ਕੰਪਰੋਮਾਈਜ਼ Punjab ਦਾ Punjab ਦੇ ਹਿੱਤਾਂ ਲਈ ਹੋਣਾ ਚਾਹੀਦਾ ਸੀ, ਉਹ ਪਰਸਨਲ ਹਿੱਤਾਂ ਲਈ ਹੋ ਗਿਆ। ਚਾਹੇ ਕਿਸੇ ਨੇ ਮੁੱਖ ਮੰਤਰੀ ਨੇ ਆਪਦੀ ਕੁਰਸੀ ਬਚਾਉਣ ਲਈ ਕਰ ਲਿਆ ਹੈ, ਬੇਸਿਕਲੀ ਕੁਰਸੀ ਬਚਾਉਣ ਲਈ ਸਾਰਿਆਂ ਨੇ ਕੀਤੇ ਨੇ, ਜਿੰਨੇ ਵੀ, ਚਾਹੇ ਕੁਰਸੀ ਲੈਣ ਲਈ ਕੀਤਾ ਚਾਹੇ ਬਚਾਉਣ ਲਈ ਕੀਤੇ ਨੇ ਕੰਪਰੋਮਾਈਜ਼। ਚਾਹੇ ਚਾਹੇ ਰਜੀਵ ਲੌਂਗੋਵਾਲ ਰਿਕਾਰਡ ਲੈ ਲਓ, ਚਾਹੇ ਬਾਦਲ ਸਾਹਿਬ ਦਾ ਜੋ ਚੈੱਕ ਲੈਣ ਵਾਲੀ ਗੱਲ ਸੀਗੀ ਹੈ, ਜਾਂ ਜਾਂ ਜਿਹੜਾ ਦਰਬਾਰਾ ਸਿੰਘ ਦਾ ਕੇਸ ਵੱਲੋਂ ਕੇਸ ਵਾਪਸ ਲੈਣ ਦੀ ਗੱਲ ਸੀਗੀ, ਉਹ ਸਾਰੀਆਂ ਇਹ ਕੁਰਸੀ ਦੀ ਲਾਲਚ ਸੀ, ਕੰਪਰੋਮਾਈਜ਼ ਕੀਤੇ ਗਏ ਸੈਂਟਰ ਨਾਲ, ਕੰਪਰੋਮਾਈਜ਼ ਕੀਤੇ ਨੇ। ਬਟ ਬਟ ਇਹ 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 ਜਿਹੜੇ ਸੀਗੇ Punjab Punjab ਲਈ ਪੋਲੀਟੀਕਲ ਕੰਪਰੋਮਾਈਜ਼ ਨਹੀਂ ਸੀ, ਇੰਡੀਵਿਜੂਅਲ ਆਪਦੇ ਹਿੱਤਾਂ ਲਈ ਕੰਪਰੋਮਾਈਜ਼ ਸੀਗੇ, ਨਿੱਜ ਨਿੱਜਵਾਦੀ ਕੰਪਰੋਮਾਈਜ਼ ਸੀਗੇ। ਕੰਪਰੋਮਾਈਜ਼ ਜਿਹੜੇ ਕੀਤੇ ਗਏ, ਪੋਲਿਟਿਕਸ ਨਿੱਜ ਨੂੰ ਨਿੱਜ ਮੂਹਰੇ ਰੱਖਿਆ ਗਿਆ ਪੋਲਿਟਿਕਸ ਦੇ ਵਿੱਚ ਇਸ ਮਾਮਲੇ 'ਚ। ਪਾਣੀ ਦਾ ਮਾਮਲਾ ਗ੍ਰੀਨ ਰੈਵੋਲੂਸ਼ਨ ਵਾਲਾ ਫੈਕਟਰ ਬਹੁਤ ਇੰਪੋਰਟੈਂਟ ਹੈਗਾ ਤੇ ਉਸ ਟਾਈਮ ਤੇ ਇਹ ਜਦੋਂ ਇਹ ਲਿਆਂਦਾ ਗਿਆ ਉਸ ਟਾਈਮ ਤੇ ਠੀਕ ਆ, ਬੜਾ ਵੱਡਾ ਕ੍ਰਾਈਸਿਸ ਸੀਗਾ ਫੂਡ ਗ੍ਰੇਨ ਦਾ। ਔਰ ਜੇ ਉਹੀ ਪਾਣੀ, ਜੇ ਪਾਣੀ ਨਾਲ ਗੱਲ ਕਨੈਕਟ ਕਰੀਏ ਤਾਂ ਉਹੀ ਪਾਣੀ ਉਸ ਟਾਈਮ ਤੇ ਜਿਹੜੇ ਐਕਸਪਰਟਸ ਦੀ ਰਾਏ ਸੀਗੀ ਕਿ ਜੇ ਇਸ ਏਰੀਏ ਦੇ ਵਿੱਚ ਹੀ ਵਰਤਿਆ ਜਾਂਦਾ ਜਾਂ ਰਾਜਸਥਾਨ ਨੂੰ ਦਿੱਤਾ ਗਿਆ ਤਾਂ ਇੱਥੇ ਪ੍ਰੋਡਕਸ਼ਨ ਵੱਧ ਹੋ ਸਕਦੀ ਸੀ। Punjab ਹਰਿਆਣੇ ਦੇ ਵਿੱਚ ਜੇ ਇਹ ਪਾਣੀ ਸਾਰਾ ਵਰਤਿਆ ਜਾਂਦਾ ਨਹਿਰੀ ਪਾਣੀ, ਤਾਂ ਇੱਥੇ ਇਸ ਏਰੀਏ ਦੇ ਵਿੱਚ ਰਾਜਸਥਾਨ ਨਾਲੋਂ ਵੱਧ ਪ੍ਰੋਡਕਸ਼ਨ ਹੋ ਸਕਦੀ ਸੀ। ਉਹ ਠੀਕ ਉਹਨਾਂ ਦੇ ਇੰਟਰਸਟ ਕੋਈ ਹੋਰ ਸੀ, ਹੋਰ ਸੀ, ਉਹਦੇ ਪਿੱਛੇ ਕੀ, ਪਿੱਛੇ ਬੈਕ ਤੇ ਕਈ ਕੀ ਪੋਲਿਟਿਕਸ ਸੀਗੀ ਜਾਂ ਕੀ ਸਾਜ਼ਿਸ਼ਾਂ ਸੀਗੀਆਂ, ਉਹ ਤਾਂ ਬੜੀ ਡੂੰਘੀ ਗੱਲ ਹੈ, ਲੱਭਣੀ ਔਖੀ ਗੱਲ ਹੈਗੀ ਆ, ਪਰ ਅੰਦਾਜ਼ੇ ਲਗਾਏ ਜਾ ਸਕਦੇ ਜਿਵੇਂ ਮੈਂ ਮੇਰੇ ਆਪਦੇ ਟੇਵੇ ਨੇ ਕਿ ਇੱਦਾਂ ਹੋ ਸਕਦਾ ਕਿ ਇਸ ਕਰਕੇ ਕਾਰਨਾਂ ਕਰਕੇ ਪਾਣੀ ਦਿੱਤਾ ਹੋਵੇ। ਤੇ ਗ੍ਰੀਨ ਰੈਵੋਲੂਸ਼ਨ ਦੇ ਨਾਲ ਇਹ ਹੋਇਆ ਕਿ ਪਾਣੀ ਤਾਂ ਇੱਕ ਪਾਸੇ Punjab ਤੋਂ ਬਾਹਰ ਕੱਢਤਾ ਤੇ ਪਾਣੀ ਦੀ ਡਿਮਾਂਡ ਇੱਥੇ ਜ਼ਿਆਦਾ ਕ੍ਰੀਏਟ ਕਰਤੀ ਗ੍ਰੀਨ ਰੈਵੋਲੂਸ਼ਨ ਨੇ, ਪਾਣੀ ਦੀ ਅਵੇਲੇਬਿਲਟੀ ਘਟਾ ਦਿੱਤੀ ਗਈ ਹੈ।
ਹੂੰ
ਉਹ ਜਿਵੇਂ ਕਹਿ ਕੇ ਬਾਈ ਤੇਈ ਪਰਸੈਂਟ ਪਾਣੀ Punjab ਕੋਲੇ ਰਹਿ ਗਿਆ, ਬਾਕੀ ਬਾਹਰਲੇ ਸੂਬਿਆਂ ਨੂੰ ਦੇ ਦਿੱਤਾ ਗਿਆ, ਵੱਡਾ ਹਿੱਸਾ ਤਾਂ ਉੱਥੇ ਦੇ ਦਿੱਤਾ। ਤੇ ਉਸ ਪਾਣੀ ਨਾਲ ਜਿੰਨਾ ਜਿੰਨਾ ਪਾਣੀ ਵਾਲੀਆਂ ਫਸਲਾਂ ਇੱਥੇ ਖੇਤੀਬਾੜੀ ਦਾ ਪੈਟਰਨ ਜਿਹੜਾ ਅਡੋਪਟ ਕਰ ਲਿਆ, ਉਹ ਝੱਲ ਹੀ ਨਹੀਂ ਸੀ ਸਕਦਾ ਪਾਣੀ, ਜਿਹਦੇ ਚੋਂ ਗਰਾਊਂਡ ਵਾਟਰ ਲਈ ਕਰਾਉਣ ਲਈ ਟਿਊਬਵੈੱਲਾਂ ਨੂੰ ਪ੍ਰਮੋਟ ਕੀਤਾ ਗਿਆ, ਗਰਾਊਂਡ ਵਾਟਰ ਨੂੰ ਪ੍ਰਮੋਟ ਕੀਤਾ ਗਿਆ ਵੀ ਜ਼ਮੀਨ ਚੋਂ ਪਾਣੀ ਕੱਢ ਲਓ ਟਿਊਬਵੈੱਲਾਂ ਰਾਹੀਂ। ਉਹ ਉਹਨੂੰ ਪ੍ਰਮੋ ਪ੍ਰਮੋਸ਼ਨ ਨਾਲ ਧਰਤੀ ਹੇਠੋਂ ਪਾਣੀ ਬਹੁਤ ਜ਼ਿਆਦਾ ਵੱਡੀ ਮਾਤਰਾ 'ਤੇ ਕੱਢਿਆ ਗਿਆ। ਉਹਦੇ ਵਿੱਚ ਉਸ ਟਾਈਮ 'ਤੇ ਜੇ ਦੇਖਿਆ ਜਾਵੇ ਤਾਂ ਜਦੋਂ ਫ੍ਰੀ ਬਿਜਲੀ ਦਾ ਮੈਡਮ ਭੱਠਲ ਦੇ ਟਾਈਮ 'ਤੇ ਕੀਤਾ ਗਿਆ ਫੈਸਲਾ, ਤੇ ਉਸ ਤੋਂ ਬਾਅਦ ਚਲੋ ਉਦੋਂ ਲਾਗੂ ਨਹੀਂ ਹੋਇਆ, ਪਰ ਅਕਾਲੀ ਸਰਕਾਰ ਨੇ ਆ ਕੇ ਫ੍ਰੀ ਬਿਜਲੀ ਦਾ ਕਰ ਦਿੱਤਾ ਗਿਆ। ਤਾਂ ਫ੍ਰੀ ਫ੍ਰੀ ਬਿਜਲੀ ਨੇ ਜਿਹੜਾ ਸੀਗਾ ਉਹ Punjab ਦਾ ਜਿਹੜਾ ਪਾਣੀ ਕੱਢਣ ਦਾ ਟ੍ਰੈਂਡ ਜਿਹੜਾ ਸੀ ਹੋਰ ਤੇਜ਼ ਕਰਤਾ, ਉਹ ਹੋਰ ਨੁਕਸਾਨ ਕੀਤਾ। ਤੇ Punjab ਦੇ ਪਾਣੀ ਬਾਰੇ ਕੋਈ ਸੋਚ ਰੱਖੀ ਨਹੀਂ ਗਈ ਉਸ ਟਾਈਮ 'ਤੇ ਗ੍ਰੀਨ ਰੈਵੋਲੂਸ਼ਨ ਦੇ ਵਿੱਚ। ਤੇ ਗ੍ਰੀਨ ਰੈਵੋਲੂਸ਼ਨ ਨੇ ਜਿਹੜਾ ਜਿਹੋ ਜਿਹਾ ਕਲ ਐਗਰੀਕਲਚਰ ਦਾ ਪੈਟਰਨ ਡਿਵੈਲਪ ਕਰਤਾ, ਉਹ Punjab ਲਈ ਤਬਾਹਕੁਨ ਸਾਬਤ ਹੋਇਆ। Punjab ਦੇ ਉੱਤੇ ਪਾਣੀ 'ਤੇ ਡਿਪੈਂਡੈਂਸ ਸੀ, Punjab ਦੇ ਉੱਤੇ ਫਰਟੀਲਾਈਜ਼ਰ 'ਤੇ ਡਿਪੈਂਡੈਂਸ ਸੀ, ਪੈਸਟੀਸਾਈਡ 'ਤੇ ਡਿਪੈਂਡੈਂਸ ਸੀ, ਤੇ ਬਹੁਤ ਵਧਾ ਦਿੱਤੀ। Punjab ਦੀ ਅੱਜ ਖੇਤੀ ਜਿਹੜੀ ਹੈਗੀ ਆ ਉਹ ਬਹੁਤ ਹੀ ਬੁਰੇ ਹਾਲ 'ਤੇ ਆ, ਬਹੁਤ ਖਤਰਨਾਕ ਕ੍ਰੌਪ ਕ੍ਰੌਪ ਪੈਦਾ ਕਰ ਰਹੇ ਆ, ਜ਼ਹਿਰੀਲੀਆਂ ਫਸਲਾਂ ਪੈਦਾ ਕਰ ਰਹੇ ਆ, ਜਿਹੜੀਆਂ ਆਉਣ ਵਾਲੇ ਫਿਊਚਰ ਲਈ ਸਾਡੇ ਲਈ ਖਤਰਨਾਕ ਨੇ।
ਜੀ।
ਬੜਾ ਵਧੀਆ ਨਾ, ਇਹ ਦੋ ਆਸਪੈਕਟ ਬੜੇ ਮਹੱਤਵਪੂਰਨ ਆ Punjab ਦੇ।
ਚਲੋ
ਇੱਕ ਤਾਂ Punjab ਪੋਲੀਟੀਕਲ ਫੇਲਰ ਦੇ ਤੌਰ ਤੇ ਚੱਲਦੀ ਹੋਈ ਸਟੇਟ ਆ, ਜਿਹੜੀ ਇੱਥੇ ਜਿਨ੍ਹਾਂ ਨੇ ਵੀ ਲੋਕਾਂ ਨੇ ਵੋਟਾਂ ਪਾ ਕੇ as a ruling class select ਕਰਦੇ ਰਹੇ, ਸਾਰੀਆਂ ਰੂਲਿੰਗ ਕਲਾਸ ਨੇ Punjab ਦੇ ਹਿੱਤਾਂ ਦੀ ਖਾਸ ਕਰ, ਕਿਉਂਕਿ ਇਹਦੀ ਬਹੁਤ ਜ਼ਿਆਦਾ ਪੋਲੀਟੀਕਲ ਇਕੋਨਮੀ ਕਿਸੇ ਵੀ ਖਿੱਤੇ ਦੀ ਨਿਰਧਾਰਤ ਕਰਦੀ ਹੈ ਉਹਦੇ ਰੁਜ਼ਗਾਰ ਦੀ, ਜੌਬ ਦੀ, ਉਹਦੀ ਲਾਈਫ ਲਾਈਨ ਦੀ, ਸਾਰੀਆਂ ਚੀਜ਼ਾਂ ਦੇ, ਕਿਉਂਕਿ ਅਗਰੇਰੀਅਨ ਸੁਸਾਇਟੀ ਹੋਣ ਕਰਕੇ ਇਹਦੇ ਤੇ ਪਾਣੀ ਦਾ ਸਵਾਲ ਬਹੁਤ ਮਹੱਤਵਪੂਰਨ। ਦੂਸਰਾ ਸਵਾਲ ਕਿ ਜਿਵੇਂ ਜਿਸ ਪੱਧਰ ਤੇ Punjab ਦਾ ਪੈਟਰਨ ਟਰਾਂਸਫਰ ਕੀਤਾ ਗਿਆ, ਉਹਨੇ ਪਾਣੀ ਦਾ ਇੱਕ ਨਵਾਂ ਡੈਫੀਸਿਟ ਕ੍ਰੀਏਟ ਕਰ ਦਿਆ। ਇਸ ਕਿਸਮ ਨਾਲ Punjab ਇਸ ਵੇਲੇ ਇਕਨੋਮਿਕ ਸਟ੍ਰੈਸ, ਸਟ੍ਰੇਨ ਤੇ ਕ੍ਰਾਈਸਿਸ ਆ, ਪਲੱਸ ਪਾਣੀਆਂ ਦੇ ਮਸਲੇ 'ਚ ਕ੍ਰਾਈਸਿਸ ਆ। ਇਹਦੀ ਹੋਲਿਸਟਿਕ ਸਟੋਰੀ ਆ ਜਿਹੜੀ ਬੜੀ ਭਿਆਨਕ ਰੂਪ ਦੇ ਵਿੱਚ ਆ, ਤੇ ਪਾਣੀਆਂ ਦੇ ਸਵਾਲ ਤੇ ਜਿਸ ਪੱਧਰ ਤੇ ਇਹਨੂੰ ਹੋਰ ਦੇਖ ਕੇ ਪੱਧਰ ਤੇ ਇਹਨੂੰ ਸੈਂਟਰ ਲਾਈਨ ਤੇ ਕਰਨ ਦੀ ਤੌਰ ਤਾਂ ਇਹ ਨਾ ਹੋਵੇ ਕਿ ਰਾਜਸਥਾਨ ਨੂੰ ਅਸੀਂ ਹਰਾ ਕਰਦੇ ਕਰਦੇ ਜਾਂ ਬਹੁਤ ਉਹਦੇ ਟਿੱਬਿਆਂ ਤੇ ਪਾਣੀ ਚਾੜ੍ਹਦੇ ਚਾੜ੍ਹਦੇ ਆਪਦੀ ਧਰਤੀ ਆ ਟਿੱਬਿਆਂ ਵੱਲ ਨੂੰ ਬਣਦੀ ਜਾ ਰਹੀ ਆ। ਉਹਦੇ ਬਾਰੇ ਨਾ ਇਹਦੀਆਂ ਪੋਲੀਟੀਕਲ ਪਾਰਟੀਆਂ ਉਸ ਥਾਟ ਪ੍ਰੋਸੈਸ 'ਚ ਆ, ਨਾ ਹੀ ਇਹਦੇ ਕਿਉਂਕਿ ਐਗਰੀਕਲਚਰ ਦੇ ਕੰਪੋਨੈਂਟ ਆ ਉਹ ਕੋਈ ਥਾਟ ਪ੍ਰੋਸੈਸ 'ਚ ਲਿਆਂਦੇ ਜਾ ਰਿਹਾ। ਇਸ ਕਿਸਮ ਦੀ ਟ੍ਰੈਜਿਕ ਸਟੇਟ ਦੀ ਕਹਾਣੀ ਦਾ ਬਹੁਤ ਅਹਿਮ ਪਾਰਟ ਆ ਜਿਹੜੇ, ਕਿਉਂਕਿ ਸੰਧੂ ਸਾਹਿਬ ਨੇ ਜਿੰਨੇ ਜਿਸ ਲੈਵਲ ਤੇ ਲਗਾਤਾਰ, ਕਿਉਂਕਿ ਦੋ ਸਦੀਆਂ ਥੋੜੀਆਂ ਨਹੀਂ ਹੁੰਦੀਆਂ, ਉਹਦੀ ਕੱਲੀ ਕੱਲੀ ਜਿਹੜੀ ਪਰਤ ਆ ਉਹਨੂੰ ਫਰੋਲਣਾ, ਦੇਖਣਾ ਤੇ ਮੁੜ ਕੇ ਇਹਦੇ ਨਾਂ ਤੇ ਇੱਕ ਖੰਡਰ ਕਿਸਮ ਦੀ ਧਰਤੀ ਪੈਦਾ ਹੋਣੀ ਕਿ ਕਿਤੇ ਨਾ ਇਹ ਨਾ ਹੋਵੇ, ਜਿਵੇਂ ਕਿਹਾ ਜਾਂਦਾ, ਲਿਖਣ ਵਾਲੇ ਲਿਖਦੇ ਨੇ ਕਿ ਸਿਵਲਾਈਜੇਸ਼ਨਾਂ ਬਾਹਰੋਂ ਨਹੀਂ ਤਬਾਹ ਹੁੰਦੀਆਂ, ਅੰਦਰੋਂ ਤਬਾਹ ਹੁੰਦੀਆਂ ਨੇ। ਇੱਕ ਸਿਵਲਾਈਜੇਸ਼ਨ ਦੀ ਤਬਾਹੀ ਵੱਲ ਨੂੰ ਵੱਧ ਰਿਹਾ Punjab, ਜਿਹਦੇ 'ਚ ਪਾਣੀ ਬਹੁਤ ਵੱਡਾ ਸਵਾਲ ਆ। ਇਹਦੀਆਂ ਪਰਤਾਂ ਨੂੰ ਫਰੋਲਣ ਦੀ ਲੋੜ ਆ, ਦੇਖਣ ਦੀ ਲੋੜ ਆ, ਇਸ ਆਸਪੈਕਟ ਉੱਤੇ ਸੋਚਣ ਦੀ ਲੋੜ।
ਚਲੋ, ਬਹੁਤ ਬਹੁਤ ਸ਼ੁਕਰੀਆ ਸੰਧੂ ਸਾਹਿਬ ਤੁਹਾਡਾ ਵੀ, ਡਾਕਟਰ ਕੁਲਦੀਪ ਸਿੰਘ ਤੁਹਾਡਾ ਵੀ ਬਹੁਤ ਧੰਨਵਾਦ।
ਬਹੁਤ ਬਹੁਤ।
ਕਾਫੀ ਵਿਸਤਾਰ 'ਚ ਗੱਲ ਹੋਈ ਸਾਡੀ, ਹੋ ਸਕਦਾ ਕਿ ਸਾਡੇ ਦਰਸ਼ਕਾਂ ਲਈ ਇਹ ਕਾਫੀ ਲਾਹੇਵੰਦੀ ਹੋਏਗੀ। ਜਿਹੜੇ ਕੁਝ ਮਸਲੇ ਜਿਹੜੇ ਸਾਡੇ ਬਾਕੀ ਮਾਹਰ ਦੱਸਦੇ, ਉਹਨਾਂ ਨੂੰ ਕੁਝ ਹਟਵੀਆਂ ਵੀ ਗੱਲਾਂ ਹੋਈਆਂ ਨੇ ਸੰਧੂ ਸਾਹਿਬ ਨਾਲ, ਕੁਝ ਇੱਕ ਜਿਹੜੀ ਆਮ ਰਾਏ ਬਣੀ ਹੋਈ ਉਹ ਤੋਂ ਅਲੱਗ ਤਰ੍ਹਾਂ ਦੀ ਗੱਲ ਵੀ ਸਾਹਮਣੇ ਆਈ ਹੈ। ਸੋ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਜੀ, ਤੁਹਾਡਾ ਬਹੁਤ ਸ਼ੁਕਰੀਆ ਤੇ ਆਪਣੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। Thank you.
Thank you ਜੀ।